ਯੋਗ ਮਾਨਨੀय ਚੇਅਰਮੈਨ ਇੰਪਰੂਵਮੈਂਟ ਟਰਸਟ ਰਿੰਟੂ ਭਾਜੀ, ਜਿਹੜੇ ਕਿ ਸਾਡੇ ਅੰਮ੍ਰਿਤਸਰ ਦੇ ਮੇਅਰ ਵੀ ਰਹਿ ਚੁੱਕੇ ਨੇ ਤੇ ਹਰ ਬੰਦਾ, ਬੱਚਾ ਬੱਚਾ ਜਾਣਦਾ ਹੈ ਕਿ ਭਾਜੀ ਨੇ ਅੰਮ੍ਰਿਤਸਰ ਦੇ ਭਲੇ ਲਈ ਕੀ ਕੀ ਕੰਮ, ਕਿੰਨੇ ਕੰਮ ਕੀਤੇ ਹੈ। ਅੱਜ ਉਹ ਖੁਦ ਇੱਥੇ ਬੇਅੰਤ ਸਿੰਘ ਪਾਰਕ ਆਏ ਨੇ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇਣ ਤੇ ਪਾਰਕ ਦੀ ਸੁੱਧ-ਬੁੱਧ ਲੈਣ। ਸਾਨੂੰ ਵਿਸ਼ਵਾਸ ਹੈ ਕਿ ਇਹਨਾਂ ਦੀ ਜਿਹੜੀ ਅੱਜ ਦੀ ਵਿਜ਼ਿਟ ਹੈ, ਇਹ ਬਹੁਤ ਜ਼ਿਆਦਾ ਫਰੂਟਫੁਲ ਹੋਏਗੀ। ਦੇਖੋ, ਅੱਜ ਤੇ ਪਰਮਾਤਮਾ ਦੀ ਵੀ ਮਿਹਰ ਹੋਈ ਹੈ, ਭਾਜੀ ਦੇ ਆਉਣ ਤੇ ਮੌਸਮ ਵਧੀਆ ਹੋ ਗਿਆ ਹੈ ਤੇ ਮਾੜੀ ਮਾੜੀ ਕੰਨੀਆਂ ਵੀ ਪੈਣੀ ਸ਼ੁਰੂ ਹੋ ਗਈਆਂ। ਇਹ ਬੜਾ ਅੱਛਾ ਸ਼ਗਨ ਹੈ, ਅੱਛਾ ਸ਼ਗਨ ਹੈ। ਭਾਜੀ, ਮੇਨ ਸਾਡੀ ਅੱਜ ਤੁਹਾਨੂੰ ਇੱਕੋ ਹੀ ਬੇਨਤੀ ਹੈ ਕਿ ਇਹ ਜਿਹੜਾ ਪਾਰਕ ਹੈ ਜੀ, ਸਾਰੇ ਜਾਣਦੇ ਆ, ਸਾਡੇ ਪਰਮ ਸਤਿਕਾਰਯੋਗ ਐਕਸ ਸੀਐਮ ਪੰਜਾਬ ਸਰਦਾਰ ਬੇਅੰਤ ਸਿੰਘ ਜੀ ਦੇ ਨਾਂ ਤੇ ਬਣਿਆ ਹੈ ਤੇ ਅੰਮ੍ਰਿਤਸਰ ਦਾ ਬੈਸਟ ਪਾਰਕ ਹੈ ਜੀ। ਕਰੀਬ ਕਰੀਬ ਇਹ ਚਾਰ ਏਕੜ ਵਿੱਚ ਹੈ ਤੇ ਇਹਦੇ ਵਿੱਚ ਸਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਪੰਜ ਤੋਂ ਦਸ ਹਜ਼ਾਰ ਬੰਦਾ ਇੱਥੇ ਆਉਂਦਾ ਹੈ। ਵੱਡੇ ਬਜ਼ੁਰਗ, ਛੋਟੇ ਬੱਚੇ, ਹਰ ਕਿਸਮ ਦੇ, ਕਾਲਜ ਜਾਣ ਵਾਲੇ ਬੱਚੇ। ਈਵਨ ਇੱਥੇ ਸਰ ਹੌਲੀਡੇ ਇਨ ਤੋਂ ਜਿਹੜੇ ਗੈਸਟ ਰੁਕੇ ਹੁੰਦੇ ਨੇ, ਦੇਸ਼ ਵਿਦੇਸ਼ ਤੋਂ ਆਏ, ਉਹ ਵੀ ਸੈਰ ਕਰਨ ਆਉਂਦੇ। ਅਸੀਂ ਇਹੋ ਹੀ ਚਾਹੁੰਦੇ ਹਾਂ ਜੀ ਕਿ ਇੱਥੇ ਪਾਰਕ ਵਿੱਚ ਜਿਹੜੀ ਜਿਹੜੀ ਕਮੀਆਂ ਨੇ, ਉਹਦਾ ਸੁਧਾਰ ਹੋਏ, ਪਾਰਕ ਹੋਰ ਜ਼ਿਆਦਾ ਬੈਟਰ ਬਣੇ। ਸਾਡੇ ex ex chairman improvement trust Shri Ashok Talwar ji ਵੀ ਸਰ ਫਰਵਰੀ ਦੇ ਮਹੀਨੇ ਇੱਥੇ ਆਏ ਸੀ ਸਾਡੀ ਰਿਕੁਐਸਟ ਤੇ, ਤੇ ਗਰੋਵਰ ਸਾਹਿਬ ਲੈ ਕੇ ਆਏ ਸੀ ਨਾਲ, ਤੇ ਉਹਨਾਂ ਨੇ ਸਰ ਇੱਥੇ ਆ ਕੇ ਸਾਡੀ ਕੁਝ ਜਿਹੜੀ ਬਾਥਰੂਮਾਂ ਦੀ ਸਮੱਸਿਆ ਸੀ, ਰਿਪੇਅਰਿੰਗ ਦੀ, ਨਏ ਬਣਵਾਉਣ ਦੀ, ਉਹ ਕਰ- ਸ਼ੁਰੂਆਤ ਵੀ ਹੋ ਗਈ, ਕੰਪਲੀਟ ਵੀ ਕੀਤੇ ਉਹਨਾਂ ਨੇ, ਯੂਰੀਨਲਸ ਵੀ ਨਏ ਬਣੇ। ਹੁਣ ਇੱਥੇ ਸਰ ਜਿਹੜੀ ਸਾਡੀ ਮੇਨ ਕੁਝ ਸਮੱਸਿਆਵਾਂ ਨੇ, ਮੇਨ ਸਮੱਸਿਆ ਹੈਗੀ ਹੈ ਸਰ, ਜਿਹੜੀ ਪੁਰਾਣੀ ਕਮੇਟੀ ਸਾਡੀ ਐਗਜ਼ਿਸਟ ਕਰਦੀ ਹੈ, ਉਹ ਉਹਨਾਂ ਦਾ ਟੈਨਿਓਰ ਲਾਸਟ ਈਅਰ ਮਾਰਚ ਵਿੱਚ ਖਤਮ ਹੋ ਚੁੱਕਾ ਸੀ। ਪਤਾ ਨਹੀਂ ਮੁੜ ਕੇ ਕਮੇਟੀ ਨਹੀਂ ਬਣੀ ਕਿ ਨਹੀਂ ਬਣੀ। ਸਾਨੂੰ ਸਰ ਉਹਨਾਂ ਨਾਲ ਗਿਲਾ ਸ਼ਿਕਵਾ ਕੋਈ ਨਹੀਂ ਹੈ, ਸਾਡੇ ਭਰਾ ਨੇ, ਉਹ ਕੰਮ ਦਿਲ ਨਾਲ ਕਰਨ, ਸਿਰ ਮੱਥੇ ਤੇ। ਅਸੀਂ ਤੇ ਇਹ ਚਾਹੁੰਦੇ ਜੀ ਜਿਹੜੀ ਵੀ ਕਮੇਟੀ ਦੇ ਮੈਂਬਰਸ ਨੇ ਉਹ ਕੰਮ ਕਰਨ। ਅੱਜ ਇੰਪਰੂਵਮੈਂਟ ਟਰਸਟ ਵੀ ਕਰੀਬ ਕਰੀਬ ਬਾਈ ਹਜ਼ਾਰ ਰੁਪਏ ਮਹੀਨਾ ਮਾਲੀਆਂ ਦਾ ਇੱਥੇ ਦਿੰਦੀ ਹੈ ਜੀ, ਪਰੰਤੂ ਦੁੱਖ ਦੀ ਗੱਲ ਹੈ ਜੀ ਕਿ ਮਾਲੀ ਜਿਹੜੇ ਇੱਥੇ ਨੇ ਬਿਲਕੁਲ ਨਿਕੰਮੇ, ਕੋਈ ਕੰਮ ਨਹੀਂ ਕਰਦਾ, ਉਹਦੀ ਕੋਈ ਪੁੱਛਤਾਛ ਨਹੀਂ ਹੈ। ਮਤਲਬ ਜੇ ਹੁਣੇ ਤੁਹਾਨੂੰ ਇੱਕ ਰਾਊਂਡ ਅਸੀਂ ਲਗਵਾਵਾਂਗੇ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇੱਥੇ
ਪਤਾ ਨਹੀਂ ਕੋਈ ਐਡਵੋਕੇਟ ਹੈਗਾ।
ਸਰ ਇਸ ਵੇਲੇ ਜਿਹੜੇ ਪੁਰਾਣੇ ਕਮੇਟੀ ਦੇ ਮਿਸਟਰ ਮਿਲਾਪ ਭੱਟੀ ਐਡਵੋਕੇਟ ਨੇ ਜੀ, ਜਿਹੜੇ ਪ੍ਰਧਾਨ ਸੀ, ਤੇ ਜਸਪਾਲ ਭਾਜੀ ਜ਼ਿਆਦਾ ਉਸ ਵਿਸ਼ੇ 'ਚ ਤੁਹਾਨੂੰ ਰੋਸ਼ਨੀ ਪਾਉਣਗੇ।
ਮੈਂ ਦੱਸਦਾ ਭਾਜੀ, ਭਾਜੀ ਇਹ ਨਾ ਜਿਹੜੀ ਇਹ ਸਾਰੀ ਟੀਮ ਖੜੀ ਨਾ, ਇਹ ਸਾਰੀ ਐਨਰਜੈਟਿਕ ਟੀਮ ਹੈ, ਕੰਮ ਕਰਨਾ ਚਾਹੁੰਦੀ ਹੈ ਪਾਰਕ 'ਚ। ਇਹ ਇਹਨੂੰ ਇੱਕ ਦੇਖੋ, ਵਪਾਰੀ ਬੰਦੇ ਨੂੰ ਜਿਵੇਂ ਸਰਕਾਰ ਕੋਲੋਂ ਕੁਝ ਨਹੀਂ ਨਾ ਚਾਹੀਦਾ ਹੁੰਦਾ, ਇਹ ਵੀ ਉਹਨਾਂ ਦੇ ਹੈ ਕਿ ਅਗਲੇ ਦੋ ਚਾਰ ਪੰਜ ਸੌ ਰੁਪਏ ਕੋਲੋਂ ਪਾ ਕੇ ਉਹ ਚਾਹੁੰਦੇ ਕਿ ਮੈਂ ਪਾਰਕ ਦੀ ਮੇਨਟੇਨੈਂਸ ਕਰਾਂ। ਸਾਡੇ ਤੋਂ ਆਸ ਕੀ ਰੱਖਦੇ? ਅਗਲੇ ਕਹਿੰਦੇ ਜੇ ਮੈਂ ਕੁਛ ਕਰਾਂ ਤੇ ਮੇਰੀ ਅਥਾਰਟੀ ਹੋਣੀ ਚਾਹੀਦੀ, ਕੱਲ੍ਹ ਨੂੰ ਮੈਨੂੰ ਕੋਈ ਆ ਕੇ ਚੈਲੰਜ ਨਾ ਕਰੇ। ਇਹਨਾਂ ਦੀ ਨਵੀਂ ਜਿਹੜੀ ਕਮੇਟੀ ਹੈ, ਇੱਕ ਨਵੀਂ, ਪੁਰਾਣੀ ਕਮੇਟੀ ਖਤਮ ਹੋ ਚੁੱਕੀ ਹੈ, ਇਹਨਾਂ ਦੀ ਨਵੀਂ ਕਮੇਟੀ ਜਿਹੜੀ ਬਣਾ ਕੇ ਨਾ, ਇਹਨਾਂ ਨੂੰ ਸਾਰੀ ਜੇ ਕੋਈ ਗਿਆਰਾਂ ਮੈਂਬਰੀ ਬਣਾਉਣੀ ਹੈ, ਇੱਕੀ ਮੈਂਬਰੀ ਬਣਾਉਣੀ ਹੈ, ਜੋ ਤੁਸੀਂ ਤੁਹਾਨੂੰ ਕਹਿਣਾ ਤੁਸੀਂ ਬਣਾ ਕੇ ਇਹਨਾਂ ਨੂੰ ਨਵਾਂ ਅਥਾਰਟੀ ਲੈਟਰ ਦਿਓ। ਉਸ ਤੋਂ ਬਾਅਦ ਇੱਕ ਇੱਥੇ ਦੋ ਜਾਂ ਇੱਕ ਵੈਸੇ ਮਾਲੀ ਹੈਗੇ ਦੋ ਜਿਹੜੇ ਆ ਨਾ, ਇਹ ਆਪਣੇ ਹਿਸਾਬ ਨਾਲ ਰੱਖਣ, ਇੱਕ ਅੱਧਾ ਜੇ ਐਕਸਟਰਾ ਹੋ ਸਕਦਾ ਠੀਕ ਹੈ, ਨਹੀਂ ਤਾਂ ਤਿੰਨ, ਕਿਉਂਕਿ ਇਹ ਸਭ ਤੋਂ ਰਣਜੀਤ ਐਵਨਿਊ ਦਾ ਬੈਸਟ ਪਾਰਕ ਹੈ, ਇੱਕ ਆਹ ਤੇ ਇੱਕ ਜਿਹੜਾ ਉਹ ਆਪਣਾ ਰੋਜ਼ ਪਾਰਕ। ਤੇ ਇਹ ਜੇ ਮੇਨਟੇਨੈਂਸ ਹੋ ਜਾਏ ਨਾ ਤੇ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ। ਇਹ ਜਦੋਂ ਪਿਊਸ਼ੀ ਵੇਲੇ ਤੁਹਾਨੂੰ ਪਤਾ ਹੀ ਸਾਰਾ ਬਣਿਆ, ਉਸ ਤੋਂ ਬਾਅਦ ਸਾਰੀਆਂ ਟਾਈਲਾਂ ਟੂਲਾਂ ਅਟਰ ਪਟਰ ਬਿਲਕੁਲ ਹੀ ਬੁਰਾ ਹਾਲ ਹੈ। ਮੈਂ ਕੱਲ੍ਹ ਸੈਰ ਕੁਦਰਤੀ ਇੱਕ ਘੰਟਾ ਕਰਕੇ ਗਿਆ, ਸਾਰਾ ਜਿਹੜਾ ਟਰੈਕ ਵੀ ਹੈ ਨਾ ਸਾਰਾ ਖਰਾਬ ਹੋਇਆ ਪਿਆ। ਤੇ ਇੱਕ ਵਾਰੀ ਜਦੋਂ ਤੁਸੀਂ ਸਾਰਾ ਦੌਰਾ ਕਰੋਗੇ ਨਾ, ਇਹਦੇ ਤੇ ਜੋ ਅਸੀਂ ਬੈਸਟ ਕਰ ਸਕਦੇ ਹਾਂ ਨਾ, ਕਿਉਂਕਿ ਹੁਣ ਤੁਹਾਡੇ ਕੋਲ ਤਾਕਤ ਹੈ ਤੇ ਇਹ ਸਾਰੇ ਆਪਣੇ ਸਿਵਲ ਲਾਈਨ ਦੀ ਕਰੀਬ ਹੈ, ਇਹਦੇ ਸੈਰ ਕਰਨ ਆਉਂਦੇ, ਚਲੋ ਇੱਕ ਸਾਡੀ ਸਰਕਾਰ ਨੂੰ ਦੁਆਵਾਂ ਹੀ ਦੇਣਗੇ ਕਿ ਆ ਕੇ ਕੁਛ ਕੀਤਾ। ਬਾਕੀ ਤੁਸੀਂ ਸਾਰਾ ਦੇਖ ਲਓ।
ਤੇ ਕਿਸੇ ਟਾਈਪ ਦੀ ਕੋਈ ਕਮੀ ਨਹੀਂ ਆ ਸਕਦੀ, ਸਾਫ ਸਫਾਈ ਦੀ, ਪਾਣੀ ਦੇਣ ਦੀ, ਹੋਰ ਵੀ।
ਠੀਕ ਹੈ ਜੀ। ਤੇ ਇੱਥੇ ਹੁਣ ਕਿੰਨਾ ਚਿਰ ਰਹਿੰਦਾ ਮਾਲੀ ਕੋਈ?
ਸਰ ਇੱਥੇ ਅੰਦਰ ਹੀ ਕਮਰਿਆਂ 'ਚ ਰਹਿੰਦੇ, ਪਰ ਸਵਾਲ ਆਉਂਦਾ ਕਮਰੇ 'ਚ ਵੜੇ ਰਹਿੰਦੇ, ਬਾਹਰ ਨਿਕਲਦੇ ਨਹੀਂ, ਉਹਨਾਂ ਨੂੰ
ਹੁੰਦਾ ਹੀ ਨਹੀਂ
ਰਾਤੀ ਪੈਗ ਪਿਆਲਾ ਬਣਾ ਕੇ ਦਿੰਦੇ ਆ ਜੀ।
ਪੁੱਛਤਾਛ ਨਹੀਂ, ਉਹਨਾਂ ਨੂੰ ਸਾਡਾ ਕੋਈ ਡਰ ਨਹੀਂ।
ਹਾਂਜੀ।
ਰਾਤੀ ਪੈਗ ਪਿਆਲਾ ਬਣਾ ਕੇ ਦਿੰਦੇ
ਜਿਹੜੀ ਟੀਮ ਹੈ ਉਹਨਾਂ ਦੀ ਵੀ ਗੱਲ ਬੰਦਾ ਜੀ
ਉੱਥੇ ਬਾਹਰ ਬਣੀ ਕੋਈ ਐਡਵੋਕੇਟ ਦੀ ਨਾ।
ਅਸੀਂ ਕੰਮ ਕਰਦੇ ਕਦੇ ਦੇਖਿਆ ਹੀ
ਸਵੇਰੇ
ਮਾਲੀ ਇੱਥੇ ਚਾਹੀਦੇ, ਤਿੰਨ ਚਾਰ ਚਾਹੀਦੇ ਮਾਲੀ ਜੀ।
ਨਹੀਂ ਇਹਨਾਂ ਨੂੰ। ਦਸ ਸਾਲ ਹੋ ਗਏ ਆਉਂਦੇ ਆ, ਅਸੀਂ ਸਾਨੂੰ ਕੋਈ ਕੰਮ ਕਰਦੇ ਦੇਖਿਆ ਹੀ ਨਹੀਂ ਉਹਨਾਂ ਨੂੰ।
ਉਹ ਜੀ ਫਿਲਹਾਲ
ਠੀਕ ਹੈ ਜੀ। ਠੀਕ ਹੈ।
ਮਹਾਰਾਜ ਦੀ ਬਾਣੀ ਚੱਲਦੀ ਹੁੰਦੀ ਸੀ ਸਾਰੀ, ਸ਼ਬਦ ਚੱਲਦਾ ਹੁੰਦਾ ਸੀ, ਸਾਰਾ ਸਿਸਟਮ ਠੀਕ ਹੈ, ਕੋਈ ਚੇਂਜ ਕਰਨ ਦੀ ਲੋੜ ਹੈ।
ਸ਼ਬਦ ਚੱਲਦੇ ਹੁੰਦੇ ਨੇ।
ਲਾਈਟਾਂ ਵੀ ਸਾਰੀਆਂ ਬੰਦ ਪਈਆਂ।
ਕੋਈ ਹੱਦ ਆ।
ਸਾਨੂੰ ਚੱਕਰ ਲਵਾਉਂਦੇ ਆ, ਸਾਰਾ ਰਾਉਂਡ
ਵੇਖੋ, ਆ ਜਿਹੜੇ
ਸਰ
ਲਵਾਉਂਦੇ ਆ।
ਇੰਨਾ ਪੈਸਾ ਖਰਚ ਕੀਤਾ, ਸਾਰਾ ਫਜ਼ੂਲ ਚਲੇ ਗਿਆ ਜੀ।
ਇਸ ਪਾਰਕ ਵਿੱਚ ਸਰ ਇਸ ਪਾਰਕ ਵਿੱਚ ਇੱਕ ਇਮੀਡੀਏਟ ਰਿਕੁਆਇਰਮੈਂਟ ਹੈ ਜੀ ਸੀਸੀਟੀਵੀ ਕੈਮਰੇ ਲਗਾਉਣ ਦੀ। ਇੱਥੇ ਮਤਲਬ ਕਿਸੇ ਵੇਲੇ ਵੀ ਨਾ ਕੋਈ ਬੈਡ ਐਲੀਮੈਂਟਸ ਆ ਜਾਂਦੇ, ਨਸ਼ੇੜੀ ਆ ਜਾਂਦੇ ਹੈ, ਲੜਕੀਆਂ ਨੂੰ ਤੰਗ ਕਰਨ ਆ ਜਾਂਦੇ ਹੈ। ਮੈਂ ਸਮਝਦਾ ਜੀ ਲੱਖ ਰੁਪਏ ਦਾ ਪ੍ਰੋਜੈਕਟ ਹੈ, ਕਿਸੇ ਨੂੰ ਵੀ ਅਸੀਂ ਰਿਕੁਐਸਟ ਕਰਕੇ ਅੱਜ ਵੱਡੇ ਵੱਡੇ ਸਾਡੇ ਕੋਲ ਬੈਠੇ ਨੇ ਕਾਰਪੋਰੇਟ ਹਾਊਸਿਸ, ਉਹਨਾਂ ਦੇ ਕੋਲ ਫੰਡਸ ਹੁੰਦੇ ਹੈ ਸੇਵਾ ਦੇ ਲਈ, C S R fund ਹੁੰਦਾ ਹੈ ਜੀ, ਅਸੀਂ ਲਗਵਾ ਸਕਦੇ ਹਾਂ।
ਆ ਸੀ C S R
ਪਰ ਸਵਾਲਾਂ ਜਦੋਂ ਅਸੀਂ ਕੋਈ ਕੰਮ ਕਰਾਉਣਾ ਕਰਾਉਂਦੇ ਹਾਂ ਜਾਂ ਕਰਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸ਼ਾਬਾਸ਼ੀ ਤੇ ਚਲੋ ਸਾਨੂੰ ਨਹੀਂ ਚਾਹੀਦੀ, ਘੱਟ ਤੋਂ ਘੱਟ ਸਾਨੂੰ ਉਲਾਂਭੇ ਜਾਂ ਗਾਲਾਂ ਤੇ ਨਾ ਕੱਢਣ।
ਨਹੀਂ, ਡਾਲਮੀਆ ਸਾਹਿਬ ਨੂੰ ਅੱਗੇ ਲਾ ਕੇ ਨਾ ਤੇ ਇਹਨਾਂ ਨੂੰ
ਹਾਂ, ਠੀਕ।
ਮੈਨੂੰ ਨਹੀਂ ਸਰ, ਜਸਪਾਲ ਭਾਜੀ ਉਰੇ ਆਓ ਇੱਕ ਮਿੰਟ।
ਆਪਾਂ ਸਾਰੀ ਕਮਾਂਡ ਦੇ ਦਈਏ ਇਹਨਾਂ ਨੂੰ।
ਮੈਂ ਮੈਂ ਚਾਹਾਂਗਾ ਜਸਪਾਲ ਭਾਜੀ ਤੁਸੀਂ।
ਚੇਅਰਮੈਨ ਸਾਹਿਬ, ਤੁਹਾਡਾ ਇਸ ਪਾਰਕ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਵੱਡੇ ਗਰੋਵਰ ਸਾਹਿਬ, ਛੋਟੇ ਗਰੋਵਰ ਸਾਹਿਬ, ਬੜੀ ਮਿਹਰਬਾਨੀ ਹੈ ਤੁਸੀਂ ਇਹਨਾਂ ਨੂੰ ਰਿਕੁਐਸਟ ਕਰਕੇ ਲੈ ਕੇ ਆਏ ਜੇ। ਤੇ ਇਸ ਪਾਰਕ ਦੇ ਉੱਤੇ ਕੁਦਰਤ ਦੀ ਬਹੁਤ ਮਿਹਰਬਾਨੀ ਹੈ ਸਰ, ਜਿਸ ਤਰ੍ਹਾਂ ਡਾਲਮੀਆ ਸਾਹਿਬ ਨੇ ਦੱਸਿਆ ਵੀ ਸਾਰੇ ਸ਼ਹਿਰ 'ਚ ਤੁਹਾਨੂੰ ਮਤਲਬ ਕਿਤੇ ਕੋਈ ਜਗ੍ਹਾ ਨਾ ਮਿਲੇ ਦੁਪਹਿਰ ਵੇਲੇ ਸੈਰ ਕਰਨ ਦੇ ਵਿੱਚ। ਗਰਮੀਆਂ ਦੇ ਲੋਕੀ ਬੜੀ ਬੜੀ ਦੂਰੋਂ ਇੱਥੇ ਆ ਕੇ ਗੱਡੀਆਂ ਦੇ ਵਿੱਚ ਤੇ ਸੈਰ ਕਰਕੇ ਤੇ ਜਾਂਦੇ ਨੇ। ਪਰ ਇਸ ਵੇਲੇ ਹਾਲਾਤ ਜਿਹੜੇ ਆ ਨਾ, ਬੜੇ ਫਿਕਰਯੋਗ ਹੈ। ਆਲੇ ਦੁਆਲੇ ਮਤਲਬ ਸਫਾਈ ਦੀ ਬਹੁਤ ਲੋੜ ਹੈ, ਪਾਣੀ ਦੇਣ ਦੀ ਬੜੀ ਲੋੜ ਹੈ। ਇੱਕ ਲੈਂਡਸਕੇਪਿੰਗ ਜਿਹੜੀ ਸਾਰੀ ਇਹਦੀ ਵਿਗੜ ਗਈ, ਉਹਦੇ ਵਾਸਤੇ ਵੀ ਇੱਕ ਮੇਰੇ ਖਿਆਲ ਬੰਦਾ ਬੁੰਦਾ ਅਪਾਇੰਟ ਕਰਕੇ ਤੇ ਆਪਾਂ ਨਵੇਂ ਸਿਰੇ ਤੋਂ ਇਹਦੇ ਤੇ ਪਲਾਂਟੇਸ਼ਨ ਦੀ ਲੋੜ ਹੈਗੀ ਹੈ। ਕੁਛ ਇਹਦੇ ਤੇ ਰਿਕੁਐਸਟ ਕੀਤੀ ਸੀ ਅਸੀਂ ਤਲਵਾਰ ਸਾਹਿਬ ਨੂੰ, ਬੱਚਿਆਂ ਦੇ ਪੰਘੂੜੇ ਜਿਹੜੇ ਨਾ ਬਹੁਤ ਪੁਰਾਣੇ ਹੋ ਗਏ, ਟੁੱਟ ਟੱਟ ਗਏ ਨੇ, ਉਹਦੇ ਵਾਸਤੇ ਥੋੜਾ ਦੇਖਿਓ ਤੁਸੀਂ ਬਜਟ ਕੋਈ ਆ ਸਕੇ ਤੇ ਖਿਡੌਣੇ ਦੋ ਚਾਰ ਤੁਸੀਂ ਨਵੇਂ ਦੇ ਦਿਓ ਤੇ ਬਹੁਤ ਵਧੀਆ ਰਹੇਗਾ। ਤੇ ਸਾਨੂੰ ਚਲੋ ਗਿਲੇ ਸ਼ਿਕਵੇ ਤੇ ਆਪਸ 'ਚ ਰਹਿੰਦੇ ਹੀ ਆ, ਅਸੀਂ ਕੰਮ ਕਰਦੇ ਆ ਤੇ ਪਰ ਫਿਰ ਵੀ ਮਤਲਬ ਕੰਮ ਕਰਕੇ ਉਹਨਾਂ ਨੂੰ ਕ੍ਰੈਡਿਟ, ਉਹਨਾਂ ਨੂੰ ਸ਼ਾਬਾਸ਼ੀ ਜ਼ਰੂਰ ਮਿਲਣੀ ਚਾਹੀਦੀ ਹੈਗੀ ਆ, ਬਨਿਸਬਤ ਹੈ ਕਿ ਤੁਸੀਂ ਕਹੋ ਵੀ ਤੁਸੀਂ ਕਿਸ ਹੈਸੀਅਤ ਨਾਲ ਇੱਥੇ ਹੱਥ ਲਾਉਂਦੇ ਹੋ, ਕੰਮ ਕਰਦੇ ਹੋ। ਜਿਸ ਤਰ੍ਹਾਂ ਹੁਣ ਇਹ ਸਾਰੇ ਇਕੱਠੇ ਹੋ ਕੇ ਇੱਕ ਪਾਣੀ ਦੀ ਮੋਟਰ ਹੀ ਲਵਾ ਕੇ ਦੇ ਰਹੇ ਸੀ ਤੇ ਪ੍ਰਧਾਨ ਸਾਹਿਬ ਆ ਕੇ ਇਹਨਾਂ ਨਾਲ ਖੈਂਬੜ ਪਏ, ਤੇ ਉਸੇ ਕਰਕੇ ਫਿਰ ਗਰਮਾ ਗਰਮੀ ਦੇ ਵਿੱਚ ਤੁਹਾਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਆ ਕੇ ਤੇ ਇੱਥੇ ਜਿਹੜਾ ਇੱਕ ਮਸਲੇ ਦਾ ਹੱਲ ਕਰਾਓ।
ਸਮਰਸੀਬਲ ਵੀ ਇਹਨਾਂ ਨੇ ਆਪਣੇ ਕੋਲੋਂ ਪਾ ਕੇ ਨਾ ਸਾਰੇ ਉਹ ਤੁਹਾਡੇ ਕੋਲ ਕਰਾਉਣਾ ਇਹਨਾਂ ਨੇ ਸਮਰਸੀਬਲ।
ਹਾਂ, ਤੇ ਅਸੀਂ ਬਿਲਕੁਲ ਐਗਰੀ ਹੈਗੇ ਆ ਵੀ ਇਹ ਦਸ ਗਿਆਰਾਂ ਮੈਂਬਰੀ ਕਮੇਟੀ ਬਣ ਜਾਏ, ਕੋਈ ਪ੍ਰਧਾਨ ਨਾ ਬਣੇ, ਕੋਈ ਸੈਕਟਰੀ ਨਾ ਬਣੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਕੰਮ ਸੁਚਾਰੂ ਰੂਪ ਤੇ ਚੱਲਣ ਲੱਗ ਪਏ। ਤੇ ਬਾਹਰ ਫੁੱਟਪਾਥ ਦੇ ਉੱਤੇ ਤੇ ਅੰਦਰਲਾ ਫੁੱਟਪਾਥ ਜਿਹੜਾ ਚੂਹੇ ਚਾਵਿਆਂ ਨੇ ਬੜਾ ਖਰਾਬ ਕੀਤਾ ਹੋਇਆ।
ਸਟੀਅਰਿੰਗ ਕਮੇਟੀ ਬਣਾ ਦਈਏ।
ਇੱਕ ਵਾਰੀ ਸਰ ਟੈਂਪਰੇਰੀ ਕੋਈ ਛੇ ਮਹੀਨਿਆਂ ਦਾ ਮੌਕਾ ਦਿਓ ਇਹ ਬੰਦਿਆਂ ਨੂੰ ਕੰਮ ਕਰਕੇ
ਹਾਂ
ਨਹੀਂ, ਸਟੀਅਰਿੰਗ ਕਮੇਟੀ
ਦਿਖਾਵਾਂਗੇ ਵੀ।
ਹਾਂ
ਭਾਜੀ ਉਹਦੇ ਤੇ ਜਦੋਂ ਮਰਜ਼ੀ ਤੁਸੀਂ ਫੋਮ ਕਰ।
ਚੇਅਰਮੈਨ ਸਾਹਿਬ, ਜਿਹੜਾ ਕੰਮ ਇਸ ਬੰਦੇ ਨੇ ਕੀਤਾ ਸੀ ਨਾ ਪਾਰਕ ਸੰਭਾਲੇ, ਉਹਦਾ ਕੋਈ ਸਾਨੀ ਨਹੀਂ ਹੈਗਾ।
ਆਹ ਤੇ ਸਰ ਚਲੋ ਅਸੀਂ ਸਾਰੇ ਜਣੇ ਰਲ ਕੇ
ਤੇ ਤੁਹਾਡੀ ਰਿਹਾਇਸ਼ ਕਿੱਥੇ ਹੈਗੀ ਹੈ?
ਰਣਜੀਤ ਐਵਨਿਊ ਸਾਰੇ
ਕਰਦੇ ਹਾਂ। ਮੈਂ ਸਰ
ਰਿਹਾਇਸ਼ ਰਣਜੀਤ ਐਵਨਿਊ ਨੇ ਦੱਸੋ ਜੀ ਆਪਣੀ ਰਿਹਾਇਸ਼।
ਮੈਂ ਸੈਕਟਰ ਚਾਰ ਦੇ ਵਿੱਚ ਹੁੰਦਾ ਜੀ ਇੱਥੇ।
ਕਿਹੜੇ ਬਲਾਕ 'ਚ? ਚਾਰ 'ਚ ਰਹਿੰਦੇ, ਠੀਕ ਹੈ ਜੀ।
ਤੇ
ਡਾਲਮੀਆ ਸਾਹਿਬ ਨੇ ਕਾਫੀ ਇੱਥੇ ਹੈਲਪ ਕੀਤੀ ਹੈ, ਸਾਰਾ ਸਿਸਟਮ ਬਣਾਇਆ, ਹੋਰ ਬੰਦਿਆਂ ਨੇ ਕਲੈਕਸ਼ਨ ਆਪਣੇ ਕੋਲੋਂ ਕੀਤੀ ਹੈ ਜੀ।
ਹਾਂ,
ਸਰ ਇੰਨੀ ਖੁਸ਼ੀ ਹੁੰਦੀ ਸਰ, ਅਸੀਂ ਖੁਦ ਆਉਂਦੇ ਸੈਰ
ਉਹਦੇ ਵਿੱਚ ਕੋਈ
ਤੇ ਇਹ ਕਿੱਥੇ ਰਹਿੰਦੇ
ਤੇ
ਕਰਦੇ, ਸਾਨੂੰ ਖੁਸ਼ੀ ਹੁੰਦੀ ਹੈ।
ਮਿਲਾਪ ਸਿੰਘ?
ਅਸੀਂ ਸਾਰੇ ਇੱਥੇ ਤਾਂ ਰਣਜੀਤ ਐਵਨਿਊ।
ਕਈ ਚਿਰ ਸਰ ਨੇ ਇੱਕ ਸਵੀਪਰ ਸਾਨੂੰ ਦਿੱਤਾ ਰਿਹਾ, ਇੱਥੇ ਰੋਜ਼
ਨਹੀਂ, ਜਿਹੜਾ ਪਹਿਲਾਂ ਇੱਥੇ ਵੇਖ ਰਿਹਾ
ਉਹ ਮਿਲਾ ਉਹ ਐਡਵੋਕੇਟ ਕਿੱਥੇ ਰਹਿੰਦੇ ਜੀ?
ਸਵੇਰੇ ਆ ਕੇ ਸਫਾਈ ਕਰਦਾ ਸੀ, ਪਰ ਉਹ ਫੇਰ ਕੋਈ ਚਲੋ ਆਪਸ 'ਚ ਗੱਲਬਾਤ ਹੋਈ ਤਾਂ ਸਵੀਪਰ ਵਾਪਸ
ਹਾਂ,
ਇਹ ਬਲਾਕ।
ਲੈਣਾ ਪਿਆ। ਪਰ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜੇ ਟਾਈਮ ਵਾਸਤੇ ਭਾਵੇਂ ਹੋਵੇ, ਇੱਕ ਸਵੀਪਰ ਜਿਹੜਾ ਅੰਦਰ ਝਾੜੂ ਝੂੜੂ ਮਾਰਨ ਵਾਸਤੇ, ਇੱਥੇ ਪਲਾਸਟਿਕ ਬੋਤਲਾਂ, ਗਲਾਸ ਗਲੂਸ ਇਕੱਠੇ ਕਰਨ ਵਾਸਤੇ ਤੁਸੀਂ ਲਾ ਦਿਓ, ਜਿਹੜਾ ਸਵੇਰੇ ਘੰਟਾ ਜਾਂ ਦੋ ਘੰਟੇ ਲਗਾਏ ਇੱਥੇ।
ਉਹ ਸਾਰੇ ਇਕੱਲੇ ਇੱਕ ਪਾਸੇ ਆ, ਉਹ ਇਕੱਲਾ ਇੱਕ ਪਾਸੇ ਆ। ਉਹ ਆਪਣਾ ਲਾਅ ਕੇ ਮੈਂ ਐਡਵੋਕੇਟ ਆ, ਇਹਨਾਂ ਦੇ ਪ੍ਰੈਸ਼ਰ ਰੱਖਦਾ ਹੋਣਾ।
ਇਹ ਆਪ ਲਿਫਾਫੇ ਚੁੱਕ ਲੈਂਦੇ ਆ
ਮਾਲੀ ਦਾ ਮਾਲੀ ਦਾ
ਵਾਲਾ ਸਮਾਨ
ਇੱਕ ਪ੍ਰੋਬਲਮ
ਬੋਤਲਾਂ ਬੋਤਲਾਂ।
ਨਾ ਅੰਦਰ ਲੈ ਆਉਂਦੇ ਨੇ ਇੱਥੇ, ਤੇ ਇੱਥੇ ਬਹਿ ਕੇ ਖਾਂਦੇ ਨੇ ਤੇ ਪਲੇਟਾਂ ਛੱਡ ਜਾਂਦੇ ਨੇ।
ਹੋਰ ਹੈਗੀ ਹੈ ਚੇਅਰਮੈਨ ਸਾਹਿਬ, ਇੱਕ ਪ੍ਰੋਬਲਮ ਹੋਰ ਹੈ ਜਿਹੜੀ
ਕੋਈ ਹੁਕਮ ਕਰੋ, ਆਪਾਂ ਵੇਖ ਵੀ ਲੈਨੇ ਇੱਕ ਵਾਰੀ, ਥੋੜਾ ਚੱਕਰ ਲਾ ਲੈਨੇ।
ਆਪਾਂ ਇੱਕ ਨਿਗਾਹ ਮਾਰਦੇ ਹਾਂ ਸਾਰੇ
ਹਾਂਜੀ,
ਵੀ
ਬਾਹਰਲੇ ਪਾਸੇ ਵੇਖੋ, ਫੁੱਟਪਾਥ ਤੇ
ਪਹਿਲਾਂ।
ਆ ਜੂਨ ਦਾ ਮਹੀਨੇ ਜਿਹੜੀ ਜੂਨ ਸਵਾਰ ਦੋ, ਸਾਰੀ ਖੁਸ਼ ਹੋ ਜਾਣ।
ਕਿੰਨਾ ਗੰਦ ਪਿਆ ਜੀ ਬਾਹਰਲੇ ਪਾਸੇ ਸਾਰਾ।
ਨਹੀਂ ਸਮਝ।
ਐਕਸੀਅਨ ਸਾਹਿਬ ਇੱਕ ਉਹ।
ਨਹੀਂ ਨਹੀਂ ਭਾਜੀ, ਪਤਾ ਕੀ ਆ,
ਜਾਂ ਤੇ ਕੁਝ ਕਰਨ ਕਿ ਹੁਣ ਵੇਖੋ
ਉਹ ਇੱਕ ਉਹ ਵੀ ਚੈੱਕ ਕਰਾਓ ਜਿਹੜੀ ਇਹਨੇ ਆਪਣੀ ਬਾਰ ਬਣਾਈ ਅੰਦਰ।
ਜਿਹੜੇ ਬਜ਼ੁਰਗ ਹੈ ਨਾ, ਬਜ਼ੁਰਗ ਸੈਰ ਕਰਦੇ ਆ, ਕਈ ਵਾਰੀ ਨਾ ਥੋੜੀ ਧੜਕਣ ਵੱਧ ਜਾਂਦੀ, ਕੁਛ ਹੁੰਦਾ, ਪਾਣੀ ਨਹੀਂ ਮਿਲਦਾ ਪੀਣ ਵਾਸਤੇ। ਅੱਗੇ ਅਸੀਂ ਠੰਡਾ ਪਾਣੀ ਦਾ ਇੰਤਜ਼ਾਮ ਮਸ਼ੀਨ ਕਰਾਏ ਬੰਦ
ਮੇਰੇ ਨਾਲ ਹੋਇਆ ਕੱਲ, ਧੜਕਣ ਨਹੀਂ ਚਲੋ ਵਧੀ, ਪਰ ਮੈਂ ਦਸ ਕੁ ਚੱਕਰ ਲਾਏ ਨਾ, ਮੈਨੂੰ ਪਿਆਸ ਲੱਗੀ ਤੇ ਮੈਂ ਫਿਰ ਉਹ ਵੇਰਕੇ ਤੋਂ ਪਾਣੀ ਦੀ ਬੋਤਲ ਮੰਗਾਈ।
ਤੇ ਉਹ ਰਣਜੀਤ ਐਵਨਿਊ ਦੇ ਸਾਰੇ ਬੜੇ ਰਿਸਪੈਕਟਡ ਲੋਕ ਆਉਂਦੇ ਇੱਥੇ ਸੈਰ ਕਰਨ ਵਾਸਤੇ।
ਜਿਹੜੀ ਉਹ ਵੀ ਖਰਾਬ ਪਈ ਉਹਨੂੰ
ਉਸ ਦਿਨ ਮੈਂ ਸੈਰ ਕਰਨ ਆਇਆ, ਮੈਂ ਰੋਬਿਨ ਦੀ ਡਿਊਟੀ ਲਾਈ, ਮੈਂ ਕਿਹਾ ਯਾਰ ਇੱਥੇ ਤੇਰੀ ਸੀ- ਕਿੱਥੇ ਉਹ ਸੀ?
ਇਹ ਮੇਨਟੇਨੈਂਸ ਬੜਾ ਵੱਡਾ ਮੈਸੇਜ ਜਾਣਾ ਸਾਰਿਆਂ ਨੂੰ ਕਿ ਵੀ ਇਹ ਸਾਡਾ ਕੁਝ, ਸਾਡੀ ਗਵਰਨਮੈਂਟ ਸਾਡੇ ਵਾਸਤੇ ਕੁਝ ਕਰ ਰਹੀ ਹੈ, ਅੱਗੇ ਉਹ ਕਰ ਰਹੀ ਹੈ। ਇੱਕ ਤੇ ਇਹ ਸਾਰੀਆਂ ਰੇਹੜੀਆਂ ਚੁਕਵਾਈਆਂ ਜਾਣ, ਸਾਫ਼ ਸਫਾਈ। ਤੁਸੀਂ ਦੇਖੋ, ਪਾਣੀ ਦੀ ਬੂੰਦ ਨਜ਼ਰ ਨਹੀਂ ਆਣੀ ਤੁਹਾਨੂੰ, ਤੁਸੀਂ ਰੌਂਡ ਲਾਣਾ ਨਾ, ਪਾਣੀ ਦੀ ਬੂੰਦ ਨਜ਼ਰ ਨਹੀਂ ਆਣੀ ਇੱਥੇ ਕਿਸੇ ਕਿਆਰੀ ਦੇ ਵਿੱਚ।
ਅੱਜ ਡੇਢ ਮਹੀਨਾ ਹੋ ਗਿਆ ਜੀ।
ਮੈਂ ਮਾਲੀ ਨੂੰ ਰੋਕਿਆ, ਮੈਂ ਕਿਹਾ ਯਾਰ ਜੇ ਤਿੰਨ ਤਿੰਨ ਦਿਨ ਪਾਣੀ ਨਾ ਪਈਏ, ਤੇਰਾ ਕੀ ਹਾਲ ਹੋਊਗਾ? ਇਹ ਪਲਾਂਟਸ ਜਿਹੜੇ ਆ ਵੀ ਜੀਵਨ ਹੈ।
ਨਾਲੇ ਜਿਹੜਾ ਬੰਦਾ ਕੰਮ ਕਰ ਸਕਦਾ, ਜਿਸ ਤਰ੍ਹਾਂ ਡਾਲਮੇ ਦੀ ਹੈ, ਹੋਰ ਹੈ, ਜਸਪਾਲ ਦੀ ਹੈ, ਸਾਰੇ ਬੰਦੇ ਕੰਮ ਕਰ ਸਕਦੇ ਆ। ਇਹਨਾਂ ਨੂੰ ਅੱਗੇ ਲਾਉਣ।
ਅਸੀਂ ਗਿਆਰਾਂ ਮੈਂਬਰੀ ਕਮੇਟੀ ਬਣਾਉਣਾ ਚਾਹੁੰਦੇ ਹਾਂ ਜੀ। ਅਸੀਂ ਆਪਸ 'ਚ ਕੰਮ ਵੰਡਦੇ ਹਾਂ ਕਿ ਤੁਸੀਂ ਇਹ ਕਰਨਾ ਹੈ, ਤੁਸੀਂ ਇਹ ਕਰਨਾ। ਸਾਨੂੰ ਇੱਕ ਸਾਲ ਦਾ ਮੌਕਾ ਦਿੱਤਾ ਜਾਵੇ। ਜੇ ਤੁਹਾਨੂੰ ਲੱਗੇਗਾ ਕਿ ਬਈ ਅਸੀਂ ਨਹੀਂ ਸਹੀ ਕਰ ਪਾ ਰਹੇ, ਫਿਰ ਤੁਸੀਂ ਸਾਨੂੰ ਜਿਸ ਤਰ੍ਹਾਂ ਵੀ ਤੁਸੀਂ ਟੈਕਨੀਕਲ ਸਾਨੂੰ ਅੰਦਰ ਆਪਣਾ ਜਗ੍ਹਾ ਦੇਣੀ ਹੈ, ਕਾਗਜ਼ਾਂ ਦੇ ਵਿੱਚ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਕੋਈ ਨਹੀਂ ਪਾਪਾ, ਕਰਾ
ਮੈਂਬਰ ਸਾਡੇ ਸਾਰੇ ਬਣਾਏ ਜਾਣ ਸਾਰੇ।
ਲਈ ਤੁਸੀਂ ਆਪਣੇ ਅੰਡਰ ਲੈ ਲਓ, ਕੰਮ ਅਸੀਂ ਕਰਕੇ ਦਿਖਾਵਾਂਗੇ ਤੁਹਾਡੇ ਤੇ ਆਪ।
ਉਹ ਤੇ ਮੰਗਦਾ ਹੀ ਕੁਝ ਨਹੀਂ।
ਅਸੀਂ ਮੰਗਦੇ ਕੁਝ ਨਹੀਂ ਸਾਨੂੰ।
ਨਹੀਂ ਨਹੀਂ, ਚਲੋ ਅੰਡਰ ਇਹ ਤੇ
ਸਾਨੂੰ ਮਾਲੀ ਚਾਹੀਦਾ ਸਾਡੇ ਕਹਿਣਾ ਮੰਨੇ, ਸਾਨੂੰ ਚਾਹੀਦਾ ਸਫਾਈ ਦਾ ਸਾਡਾ ਕਹਿਣਾ ਮੰਨੇ। ਅਸੀਂ ਉਹਨੂੰ ਜਦੋਂ ਸਾਡੇ ਸਾਈਨ ਹੋ ਦੋ ਤਿੰਨ ਬੰਦਿਆਂ ਦੇ, ਫੇਰ ਹੀ ਉਹਨੂੰ ਸੈਲਰੀ ਮਿਲੇ, ਵਰਨਾ
ਪੁੱਛਣ ਦਿਓ।
ਨਹੀਂ, ਮੇਰਾ ਖਿਆਲ ਇਹਦਾ ਇੱਕ ਬਣਿਆ ਨਾ ਫਾਰਮੈਟ ਕਿ ਇੱਕ
ਫਾਰਮੈਟ ਇਹੀ ਹੈ ਸਰ, ਜਿੰਨੇ ਪਾਰਕ ਵੱਡਾ
ਇਹ ਮੈਕਸਿਮਮ ਇੰਨੇ ਦੇ ਸਕਦੇ ਜਿੰਨੇ ਦੇ ਰਹੇ, ਚੈੱਕ ਕਰ ਲਓ, ਨਹੀਂ ਤੇ ਫਿਰ ਉਹਦਾ-
ਪ੍ਰੋਪੋਰਸ਼ਨੇਟ ਟੂ ਏਰੀਆ ਹੈ।
ਚਲੋ ਨਹੀਂ, ਉਹੀ ਮੈਂ ਕਹਿ ਰਿਹਾ, ਉਹ ਮੇਰੇ ਹਿਸਾਬ ਨਾਲ ਤੇ ਪਰ ਏਕੜ ਦੋ ਮਾਲੀ ਕੋਈ ਇਦਾਂ ਦਾ ਇਸ਼ੂ ਹੈਗਾ। ਚੈੱਕ ਕਰ ਲੈਣੇ।
ਜੇ ਚਾਰ ਏਕੜ ਆ ਤੇ ਤੇ ਤਿੰਨ ਚਾਰ ਮਾਲੀ ਚਾਹੀਦੇ।
ਉਹ ਸਾ- ਸਾਰਾ ਇੱਕ ਵਾਰੀ ਜਿਹੜਾ ਵੀ ਇਹਦਾ ਕੋਈ ਬਣਿਆ ਨਾ ਸ਼- ਉਹ ਪੂਰਾ ਫਾਰਮੈਟ ਉਹ ਚੈੱਕ ਕਰ ਲੈਨੇ ਆ।
ਸਰਵਰ ਜੀ, ਇੱਕ ਮਿੰਟ, ਮੈਂ ਗੱਲ ਦੱਸਾਂ। ਉੱਥੇ ਇੱਕ ਕਾਰਨਰ ਹੈ, ਜਿੰਨੇ ਹੋਟਲਾਂ ਵਾਲੇ ਆ ਨਾ, ਸਾਰਾ ਲਿਆ ਕੇ ਕੂੜਾ ਗਾਰਬੇਜ ਉੱਥੇ ਡੰਪ ਕਰਦੇ ਆ। ਬੜੀ ਵੱਡੀ ਨਿਊਸੈਂਸ ਆ, ਅਸੀਂ ਵਾਕ ਨਹੀਂ
ਉਹ ਜਿਹੜਾ ਸਾਹਮਣੇ ਨਹੀਂ,
ਅੱਛਾ।
ਵਾਕ ਨਹੀਂ ਕਰ
ਬਹੁਤ ਜ਼ਿਆਦਾ ਬੁਰਾ ਹਾਲ ਆ ਉੱਥੇ ਤੇ, ਡੰਪ ਬਣਾਤਾ ਕੂੜੇ ਦਾ ਇੱਕ ਹਿਸਾਬ ਦਾ।
ਜਿਹੜੇ ਸੂਰਾਂ ਦੀ ਨਹੀਂ ਇੰਡਸਟਰੀ ਕੀ ਸੂਰ।
ਤੇ ਸਖਤੀ ਕਰੋ, ਇਦਾਂ ਤੇ ਗੱਲ ਬਣਨੀ ਨਹੀਂ। ਐਸਡੀਓ ਸਾਹਿਬ, ਅੱਜ ਸਾਰਾ ਕੁਝ ਨੋਟ ਕਰ ਲਓ। ਹੋਟਲਾਂ ਵਾਲੇ ਆ ਤੇ ਉਹਨਾਂ ਦਾ ਨੋਟਿਸ ਲਓ, ਕੋਈ ਇੱਕ ਅੱਧਾ ਸੀਲ ਸੂਲ ਕਰ ਦਾਂਗੇ ਆਪਾਂ। ਕੋਈ ਕੋਈ ਇੱਥੇ ਮਤਲਬ ਕੋਈ ਲਿਹਾਜ਼ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਹੈ? ਰੇਹੜੀ ਕੋਈ ਨਹੀਂ ਲੱਗਣੀ ਚਾਹੀਦੀ। ਬਾਕੀ ਪਾਰਕ ਦਾ ਮੈਂ ਦੱਸ ਦਿੰਦਾ ਕੀ ਕਰਨਾ ਆਪਾਂ। ਇਹ ਜ਼ਿੰਮੇਵਾਰੀ ਨਾਲ ਇੱਕ ਬੰਦਾ ਇੱਥੇ ਪੁਆਇੰਟ ਕਰ ਦਿਓ, ਠੀਕ ਹੋ ਗਿਆ ਨਾ?
ਹੋਟਲ ਤੋਂ ਰੇਹੜੀ ਦਾ ਗਾਰਬੇਜ ਆਉਂਦਾ, ਇੱਕ ਹੋਟਲ ਸੀਲ ਕਰ ਦੋ, ਬਸ ਠੀਕ ਹੋ ਜਾਏਗਾ ਸਾਰਾ।
ਨਹੀਂ, ਉਹ ਕਰਵਾ ਦਾਂਗੇ ਸਾਰਾ ਕੁਝ, ਇਹ ਬੰਦੇ ਬਣਾ ਦਾਂਗੇ।
High mast light.
ਪਹਿਲੀ ਗੱਲ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਤੁਸੀਂ ਜਿਹੜੇ ਤੇ ਇੱਕ ਹੁੰਦਾ ਕਿ ਬਹੁਤ ਐਗਜ਼ੈਜਰੇਟ ਕਰਨ ਦੀ ਲੋੜ ਨਹੀਂ ਕਿ ਜਿਹੜੀ ਆ ਪਹਿਲਾਂ ਪ੍ਰਾਇਓਰਟੀ ਆ, ਉਹ ਤੁਸੀਂ ਪੰਜ ਸੱਤ ਪੁਆਇੰਟ ਮੈਨੂੰ ਨੋਟ ਕਰਵਾ ਦਿਓ, ਮਤਲਬ ਕਿ ਲਿਖ ਕੇ ਦੇ ਦਿਓ ਜਾਂ WhatsApp ਹੀ ਕਰ ਦਿਓ ਕਿਤੇ। ਉਹ ਮਤਲਬ ਕਿ ਇੱਕ ਰਿਟਨ ਫਾਰਮ 'ਚ ਰਹਿਣਗੇ ਤੇ ਬੰਦਾ ਉਹ ਉਹ ਰਿਮਾਈਂਡ ਹੁੰਦਾ ਰਹਿੰਦਾ। ਤੇ ਸੈਕੰਡਰੀ ਹੈ ਕਿ ਫਿਰ ਉਹ ਮੋਟੇ-ਮੋਟੇ ਕੰਮ ਹੋ ਜਾਂਦੇ, ਫਿਰ ਆਪਾਂ ਜਿਹੜੇ ਕੋਈ ਬਰੀਕੀ ਵਾਲੇ ਕੰਮ ਆ ਫਿਰ ਉੱਤੇ ਚੱਲ ਜਾਂਗੇ। ਆਪਾਂ ਪਹਿਲਾਂ ਜਿਹੜੇ ਮਤਲਬ ਕਿ ਹਾਈ ਪ੍ਰਾਇਓਰਟੀ ਕੰਮ ਨੇ, ਉਹ ਤੁਸੀਂ ਮੈਨੂੰ ਲਿਖ ਦਿਓ ਪੰਜ ਸੱਤ, ਉਹ ਮੈਂ ਸ਼ੁਰੂ ਕਰੂੰਗਾ।
ਸਭ ਨਾਲੋਂ ਪਹਿਲਾਂ ਇੱਕ ਕੰਮ ਹੈ ਜੀ, ਮੈਂ ਰਿਕੁਐਸਟ ਕਰਾਂ ਜੀ, ਸਭ ਨਾਲੋਂ ਪਹਿਲਾਂ ਸਾਨੂੰ ਜਿਹੜੇ ਘੱਟ ਤੋਂ ਘੱਟ ਚਾਰ ਮਾਲੀ ਤੇ ਦੋ ਸਫਾਈ ਵਾਲੇ ਬੰਦੇ ਕਰਾ ਦਿਓ, ਬਾਕੀ ਸਾਰਾ ਹੀ ਬਾਅਦ।
ਵੇਖੋ, ਉਹ ਮੈਂ ਤੁਹਾਨੂੰ ਇਹ ਕਹਿ ਦਿੰਨਾ ਕਿ ਜਿੰਨੇ ਵੀ ਮੈਕਸਿਮਮ ਸਾਨੂੰ ਅਸੀਂ ਟੈਕਨੀਕਲੀ ਤੇ ਲੀਗਲੀ ਕਰ ਸਕਦੇ ਹੋਵਾਂਗੇ, ਉਹ ਦੇ ਦਾਂਗੇ। ਸੋ ਜਿੰਨੇ ਵੀ ਅਲਾਊਡ ਹੋਣਗੇ ਐਸ ਪਰ ਦਾ ਏਰੀਆ, ਓਨੇ ਹੀ ਕਰ ਦਾਂਗੇ।
ਉਸ ਫਾਰਮੈਟ ਨੂੰ ਕਵਰ ਕਰਨ ਦਾ ਸੁਜੈਸ਼ਨ ਤੁਹਾਨੂੰ ਡਾਲਮੀਆ ਜੀ ਨੇ ਬੜੀ ਪੋਜ਼ਿਟਿਵ ਦਿੱਤੀ ਹੈ।
ਮੈਂ ਕਦੇ ਬੋਲਿਆ ਨਹੀਂ।
ਕਿਸੇ ਕਾਰਪੋਰੇਟ ਕੋਲੋਂ ਇਹਨੂੰ ਟੇਕ ਓਵਰ ਕਰਾ ਲਓ
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਪੈਸੇ ਉਹਦੇ ਹੋਰ ਕਈ ਤਰੀਕੇ ਹੁੰਦੇ। ਵੇਖੋ, ਸੌਰੀ ਟੂ ਸੇ, ਮੈਂ ਬੜੀ ਰਿਸਪੈਕਟ ਕਰਦਾ ਕਾਰਪੋਰੇਟ ਸੈਕਟਰ ਦੀ ਜਾਂ ਸੀ ਐਸ ਆਰ ਦੀ, ਸਾਰਿਆਂ ਦੀ, ਪਰ ਜਿਹੜਾ ਹੁੰਦਾ ਨਾ ਕਿ ਰਿਸਪੌਂਸਿਬਿਲਟੀ, ਮੰਨ ਲਓ ਕੋਈ ਫੈਕਟਰੀ ਵਾਲਾ, ਕੋਈ ਇੰਡਸਟਰੀ ਵਾਲਾ ਹੁਣ ਸਾਡੇ ਕੋਲ ਸੀ ਐਸ ਆਰ 'ਚ ਵੀ ਪੈਸੇ ਦਿੰਦੇ ਆ ਕਿ ਆਹ ਚੌਂਕ ਸਾਨੂੰ ਦੇ ਦਿਓ ਜੀ, ਅਸੀਂ ਮੇਨਟੇਨ ਕਰਾਂਗੇ। ਇਹ ਸ਼ਹਿਰ 'ਚ ਵੀ, ਹੋਰਾਂ ਸ਼ਹਿਰਾਂ 'ਚ ਕਿਤੇ ਹੋਏਗਾ ਕਲਚਰ, ਇੱਥੇ ਤੇ ਮੈਂ ਬੜ- ਮੈਂ ਪੰਜ ਸਾਲ ਮੇਅਰ ਵੀ ਰਹਿ ਕੇ ਵੇਖ ਲਿਆ, ਉਹ ਸਿਰਫ ਉਹਨਾਂ ਦਾ, ਵਿਦ ਡਿਊ ਰਿਸਪੈਕਟ, ਕੋਈ ਮਾਈਂਡ ਨਾ ਕਰਿਓ, ਉਹਨਾਂ ਦਾ ਸਿਰਫ ਇੱਕ ਇੰਟਰਸਟ ਹੁੰਦਾ ਆਪਣੀ ਐਡਵਰਟਾਈਜ਼ ਲਾਉਣ।
ਐਡਵਰਟਾਈਜ਼ਮੈਂਟ ਮੋਟਿਵ।
ਉਹ ਇੱਕ ਵਾਰੀ ਬਣਾ ਬਣੂ ਦਿੰਦੇ ਆ, ਜਿੱਦਾਂ ਸਰਕਾਰ ਬਣਾ ਦੇ। ਮੈਨੂੰ ਹੁਣੇ ਕਹੋਗੇ, ਮੈਂ ਵੀ ਇੱਥੇ ਪੰਜਾਹ ਲੱਖ, ਵੀਹ ਲੱਖ ਜੋ ਹੀ ਲਾ ਦੂੰਗਾ। ਬਾਅਦ ਚ ਅਪ ਪ੍ਰੋਬਲਮ ਹੁੰਦੀ ਹੈ ਕਿ ਅਪ ਕੀਪਿੰਗ ਦੀ ਆਉਂਦੀ ਹੈ ਕਿ ਇਹਨੂੰ ਰੱਖਣਾ ਕਿਹਨੇ ਆ।
ਜੀ ਸਾਰਿਆਂ ਨੂੰ
ਸਿਮਿਲਰ ਉਧਰੋਂ ਇੱਕ ਵਾਰੀ ਆਪਣੀ ਐਡ ਉਡ ਜੀ ਲਾ ਕੇ ਕਰ। ਹੁਣ ਮੈਨੂੰ ਦੱਸੋ ਕਿ ਕੋਈ ਫੈਕਟਰੀ ਵਾਲਾ, ਇੰਡਸਟਰੀ ਵਾਲਾ, ਉਹ ਆਪਣਾ ਕੰਮ ਵੇਖੇਗਾ ਕਿ ਇੱਥੇ ਪਾਰਕਾਂ ਦੀ ਮੇਨਟੇਨੈਂਸ ਕਰੇਗਾ?
ਉਹ ਵੀ ਹੁਣ ਹੋ ਗਿਆ।
ਹਾਂ, ਕਈ ਚੀਜ਼ਾਂ ਕਈ ਚੀਜ਼ਾਂ ਹੁੰਦੀਆਂ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਰਕਾਰ ਨਹੀਂ ਕਰ ਸਕਦੀ ਲੀਗਲੀ, ਉਹ ਆਪਾਂ ਸੀ ਐਸ ਆਰ ਚ ਕਰਵਾ ਲਾਂਗੇ ਇਹਨਾਂ ਕੋਲ। ਤੁਹਾਨੂੰ ਉਹ ਲਿਸਟ ਦਵਾਂਗੇ ਅਸੀਂ ਅਸੀਂ ਤੁਹਾਨੂੰ ਉਹ ਲਿਸਟ ਦਵਾਂਗੇ, ਜਿਹੜੀ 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 ਚੀਜ਼ ਅਸੀਂ ਨਹੀਂ ਕਰ ਸਕਦੇ, ਉਹ ਤੁਹਾਡੇ ਕੋਲ ਕਰਵਾਵਾਂਗੇ। ਮੈਂ ਹੁਣ ਤੁਹਾਨੂੰ ਕਨਕਲੂਡ ਕਰਦਾ ਜੀ, ਇਹ ਗੱਲ ਸਟਾਰਟ ਕਰਨ ਲੱਗਾ, ਉਹ ਇਹ ਆ ਕਿ ਸਾਡਾ ਅਜੇ ਤੱਕ, ਜਦ ਤੱਕ ਅਸੀਂ ਕੁਝ ਕਰਦੇ ਨਹੀਂ, ਓਨਾ ਚਿਰ ਤੱਕ ਤੁਹਾਨੂੰ ਵੀ ਕੋਈ ਯਕੀਨ ਨਹੀਂ ਆਉਣਾ। ਇਹ ਗੱਲਾਂ ਹੀ ਹੁੰਦੀਆਂ, ਲੀਡਰ ਆ ਗਏ, ਲੀਡਰ ਚਲੇ ਗਏ। ਪਰ ਸਾਡਾ ਨਾ ਫੋਕਸ ਬਹੁਤ ਜ਼ਿਆਦਾ ਹੈਗਾ ਸਾਰੇ ਹੀ ਰਣਜੀਤ ਐਵਨਿਊ ਤੇ। ਤੇ ਸੋ ਇਹ ਰਣਜੀਤ ਐਵਨਿਊ ਨੂੰ ਆ ਜਿੰਨਾ ਵੀ ਕਮਰਸ਼ੀਅਲ ਏਰੀਆ, ਤੇ ਫੋਰਚੂਨੇਟਲੀ ਇਹ ਕਮਰਸ਼ੀਅਲ ਏਰੀਆ 'ਚ ਹੀ ਆ ਪਾਰਕ ਪੈਂਦਾ, ਤੇ ਇੱਕ ਅ- ਅੰਮ੍ਰਿਤ ਆਨੰਦ ਪਾਰਕ, ਰੋਜ਼ ਗਾਰਡਨ ਜਿਹਨੂੰ ਕਹਿੰਦੇ ਜੀ, ਇਹ ਦੋ ਦੋਨ ਦੇ ਨਾਲ ਫੋਕਸ ਸਾਡਾ ਹੈਗਾ। ਇਹਨਾਂ ਦੇ ਲਈ ਅਸੀਂ ਇੱਕ ਸਾਡਾ ਅ, ਚੰਗਾ ਅਸੀਂ ਪ੍ਰਾਈਵੇਟ ਆਰਕੀਟੈਕਟ ਹਾਇਰ ਕਰ ਲਿਆ, ਉਹਨੇ ਪੂਰੀ ਡਿਜ਼ਾਈਨਿੰਗ ਕਰ ਲਈ ਆ। ਇੱਥੇ ਮਤਲਬ ਕਿ ਕੋਈ ਚਾਲੀ ਤੋਂ ਪੰਜਾਹ ਕਰੋੜ ਰੁਪਇਆ ਸਾਰੇ ਅਸੀਂ ਲਾਉਣ ਜਾ ਰਹੇ ਹਾਂ, ਜੇ ਸਾਰਾ ਕੁਝ ਪਰਮਾਤਮਾ ਦੇ ਸੁੱਖ ਰਹੇ। ਠੀਕ ਹੈ। ਉਹ ਮੈਂ ਪਹਿਲਾਂ ਇਸ ਕਰਕੇ ਗੱਲ ਨਹੀਂ ਕਰਦਾ ਕਿ ਜਦ ਤੱਕ ਹੁੰਦਾ ਨਹੀਂ ਤਦ ਤੱਕ ਕੋਈ, ਅੱਜ ਕੱਲ੍ਹ ਇਹਨਾਂ ਗੱਲਾਂ ਦਾ ਮੁੱਲ ਨਹੀਂ ਹੈਗਾ ਕਿ ਮੈਂ ਕੀ ਕਹਿ ਗਿਆ, ਕੀ ਨਹੀਂ ਕਰ ਗਿਆ। ਇਸ ਕਰਕੇ ਇੱਕ ਲੌਂਗ ਟਰਮ ਪਲੈਨਿੰਗ 'ਚ ਉਹਨੂੰ ਦੋ ਤਿੰਨ ਮਹੀਨੇ ਤੇ ਐਗਜ਼ੀਕਿਊਸ਼ਨ, ਉਹ ਜਿਹੜੀ ਟੈਕ ਹੁੰਦੀ ਆ ਸਾਰੀ ਟੈਕਨੀਕਲ, ਇਹਨਾਂ ਨੇ ਅਪਰੂਵਲ ਲੈਣੀਆਂ ਨੇ, ਫਿਰ ਲੀਗਲੀ, ਫਿਰ ਟੈਂਡਰ ਕਾਲ ਕਰਨੇ, ਟੇਕਸ ਟਾਈਮ। ਉਹ ਸਾਡਾ ਸ਼ੁਰੂ ਹੀ ਆ ਤੇ ਐਕਸੀਅਨ ਸਾਹਿਬ ਨੂੰ ਪਤਾ, ਸਾਡੀ ਕੱਲ੍ਹ ਮੀਟਿੰਗ ਹੋਣੀ ਸੀ ਆਰਕੀਟੈਕਟ ਨਾਲ, ਉਹ ਉਹ ਅਸੀਂ ਅੱਜ ਕਰਨ ਜਾ ਰਹੇ ਹਾਂ। ਸੋ ਉਹਦੇ ਵਿੱਚ ਤੇ ਅਸੀਂ ਇਹ ਸਾਰਾ ਕੁਝ ਹੀ ਤੁਹਾਡਾ ਕਰਨ ਜਾ ਰਹੇ ਹਾਂ, ਤੇ ਉਹਦੇ ਵਿੱਚ ਜੋ ਤੁਸੀਂ ਸੋਚਿਆ ਵੀ ਨਹੀਂ, ਉਸ ਤੋਂ ਵਧੀਆ ਤਰੀਕੇ ਨਾਲ ਹੋ ਜਾਣਾ, ਤੇ ਉਹਦੀ ਅਸੀਂ ਮੇਨਟੇਨੈਂਸ ਵੀ ਪੰਜ ਸਾਲ ਦੀ ਨਾਲ ਹੀ ਵਿੱਚ ਹੀ ਕਰ ਦਿੱਤੀ ਆ ਕਿ ਇਹ ਨਹੀਂ ਕਿ ਇੱਕ ਵਾਰੀ ਜਿੱਦਾਂ ਬਣਾ ਦਿੱਤਾ ਤੇ ਮੁੜ ਕੇ ਉਹਦਾ ਕੰਮ ਹੋ ਜੇ।
ਨਾਲ ਹੀ ਦੇ ਬਹੁਤ।
ਹੁਣ ਗੱਲ ਇੱਥੇ ਹੈ ਕਿ ਜਿਹੜਾ ਕਈਆਂ ਗੱਲਾਂ ਦੇ ਵਿੱਚ ਸਰਕਾਰ ਜਾਂ ਸਰਕਾਰੀ ਬੰਦੇ ਜਿੱਥੇ ਨਹੀਂ ਪੂਰਾ ਧਿਆਨ ਰੱਖ ਸਕਦੇ, ਉੱਥੇ ਫਿਰ ਪਬਲਿਕ ਪਾਰਟੀਸਪੇਸ਼ਨ ਹੁੰਦੀ ਆ। ਤੇ ਆਹ ਵਾਲਾ ਮਾਡਲ ਲਿਆ ਸੀਗਾ ਕਿ ਅਸੀਂ ਤੁਹਾਨੂੰ ਪੈਸੇ ਦੇ ਦਿੰਨੇ ਆ ਤੇ ਤੁਸੀਂ ਆਪਣੇ ਪਾਰਕਾਂ ਦੀ ਆਪ ਹੀ ਸਾਂਭ ਸੰਭਾਲ ਕਰ ਲਓ। ਉਹ ਵੀ ਮਾਡਲ ਮੈਂ ਰੋਜ਼ ਗਾਰਡਨ ਵੀ ਫੇਲ ਵੇਖ ਲਿਆ ਤੇ ਇੱਥੇ ਵੀ ਫੇਲ ਵੇਖ ਲਿਆ ਕਿ ਜਦੋਂ ਪੈਸੇ ਸਾਡੇ ਕੋਲ ਹਰ ਮਹੀਨੇ ਜਾ ਰਹੇ ਨੇ, ਇੱਥੇ ਆ ਕੇ ਵੇਖੀਦਾ ਜਾਂ ਉੱਥੇ ਜਾ ਕੇ ਵੇਖੀਦਾ, ਉੱਥੇ ਬੁਰੇ ਹਾਲ ਹੀ ਆ। ਇਹਦੇ ਲਈ ਹੁਣ ਇਹ ਆ ਕਿ ਅਸੀਂ ਇਹਨੂੰ ਆਪ ਟੇਕ ਅਪ ਕਰਦੇ ਹਾਂ। ਟੇਕ ਅਪ ਮੀਨਸ ਕਿ ਹੁਣ ਤਨਖਾਹ ਹੀ ਮਾਲੀਆਂ ਦੀ ਤਦ ਬਣੇਗੀ ਜੇ ਸਾਡੇ ਐਸ ਡੀ ਓ ਅੱਗੇ ਇੱਕ ਰਿਪੋਰਟਾਂ ਦੇ ਅੱਗੇ ਵੀ ਇਹ ਕਰਦੇ ਹੋਣਗੇ। ਹੁਣ ਇਹਨਾਂ ਨੂੰ ਅੱਜ ਇਹ ਕਹਿ ਦਿੰਦੇ ਆ ਕਿ ਇਹ ਫਿਜ਼ੀਕਲੀ ਇੱਥੇ ਆ ਕੇ ਇੱਕ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਬਾਅਦ ਹੀ ਕਰਨ, ਤੇ ਜੇ ਜਿਹੜੀ ਤੁਸੀਂ ਕੋਈ ਆਪਣੀ ਦਸ ਬਾਰਾਂ ਬੰਦਿਆਂ ਦੀ ਜਾਂ ਤਿੰਨ ਚਾਰ ਬੰਦਿਆਂ ਦੀ ਕਮੇਟੀ ਬਣਾਉਣੀ ਹੈ, ਜੇ ਉਹ ਉਹ ਸੈਟੀਸਫਾਈਡ ਨੇ ਤੇ ਫੇਰ ਹੀ ਇਹਨਾਂ ਨੂੰ ਪੈਸੇ ਦਿਆ ਕਰਾਂਗੇ।
ਬਿਲਕੁਲ
ਇਹ ਐਸਡੀਓ ਸਾਹਿਬ, ਇਹ ਨੋਟ ਕਰ ਲਓ ਜੀ ਸਾਰੀਆਂ ਗੱਲਾਂ। ਇਹਨਾਂ ਇੱਥੇ ਜਿਹੜੇ ਮਤਲਬ ਕਿ ਰੈਗੂਲਰ ਆਉਣ ਵਾਲੇ ਨੇ, ਉਹ ਆਪੇ ਕਮੇਟੀ ਬਣਾ ਦੇਣਗੇ। ਉਹ ਉਹ ਤੁਹਾਨੂੰ ਉਹਨਾਂ ਨਾਲ ਥੋੜਾ ਜਿਹਾ ਇਨ ਟੱਚ ਰਹੋ, ਠੀਕ ਹੈ? ਤੇ ਮੋਟੇ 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 ਕੰਮ ਕਰਾ ਦੇਣੇ ਆਪਾਂ, ਬਰੀਕੀ ਦੇ ਕੰਮ ਫਿਰ ਬਾਅਦ ਚ ਵੇਖਾਂਗੇ।
ਉਹਦੇ ਬਾਰੇ ਇੱਕ ਸੁਜੈਸ਼ਨ ਸਰ।
ਜੇ ਜਾਂ ਐਸਡੀਓ ਜਿਹਨੂੰ ਵੀ ਇੱਕ ਬੰਦਾ ਇੱਥੇ ਅਪਾਇੰਟ ਕਰਨਗੇ, ਉਹਦੇ ਨਾਲ ਉਹਨਾਂ ਦਾ ਕਨੈਕਸ਼ਨ ਕਰਵਾ ਦਾਂਗੇ। ਉਹ ਜਾਂ ਉਹ ਉਹਨਾਂ ਨੂੰ ਪੁੱਛ ਕੇ ਜਦੋਂ ਵੀ ਤਨਖਾਹ ਬਣਨੀ ਬਣੇਗੀ ਉਸ ਤੋਂ, ਕਿਉਂਕਿ ਇੱਥੇ ਕੋਈ ਨਾ ਕੋਈ ਸੁਧਾਰ ਆਉਣੇ ਸ਼ੁਰੂ ਹੋਣ। ਬਾਕੀ ਲੋਕਾਂ ਦੇ ਵਿੱਚ ਤੇ ਐਸੋਸੀਏਸ਼ਨ ਜਿਹੜੀ ਵੀ ਇੱਥੇ ਤੁਸੀਂ ਬਣਾਓਗੇ, it is your responsibility to make connection ਕਿ ਉਹਨਾਂ ਨਾਲ ਕਿੱਦਾਂ ਕੀ ਪ੍ਰੋਬਲਮ ਆਉਂਦੀ ਆ। ਤੁਸੀਂ ਜਿਹੜੀ ਅਸੀਂ ਸਿਰਫ ਕਿਉਂਕਿ ਅਸੀਂ ਗਾਂਹ ਵਿਜ਼ਟਰ ਤੱਕ ਚੱਲ ਗਏ, ਫਿਰ ਕੰਮ ਅਸੀਂ ਫੇਲ ਹੋ ਜਾਏਗਾ। ਅਸੀਂ ਤੁਹਾਡੇ ਦੋ ਤਿੰਨ ਬੰਦਿਆਂ ਤੱਕ ਹੀ ਰਵਾਂਗੇ ਜਿਹੜੀ ਤੁਸੀਂ ਕਮੇਟੀ ਬਣਾ ਦੋਗੇ, ਠੀਕ ਹੈ ਨਾ? ਉਹ ਤਿੰਨ ਕੁ ਬੰਦਿਆਂ ਦੀ ਕਮੇਟੀ, ਉਹਨਾਂ ਨੂੰ ਤੁਹਾਂ ਪੁੱਛ ਲੈਣਾ ਵਾ ਤੇ ਕਰ ਲੈਣਾ। ਜੇ ਉਹਨਾਂ ਦੇ ਕਹਿਣ ਤੇ ਕੋਈ ਜੈਨੂਅਨ ਕੰਮ ਨਹੀਂ ਹੁੰਦੇ ਤੇ ਫਿਰ ਤਨਖਾਹਾਂ ਰੋਕਣੀਆਂ ਨੇ ਆਪਾਂ ਫਿਰ ਜੋ ਵੀ ਹੈਗਾ। ਤੇ ਜੇ ਉਹ ਕੰਮ ਹੋਣੇ ਸ਼ੁਰੂ ਹੋ ਜਾਂਦੇ ਤੇ ਫਿਰ ਇਹ ਮਾਲੀ ਆਪਣਾ ਕੰਮ ਕਰਨ, ਉਹ ਉਹਨਾਂ ਕੋਲ ਕੰਮ ਕਰਾਉਣ, ਤੁਸੀਂ ਚੈੱਕ ਕਰ ਲਓ ਆ ਕੇ। ਸ- ਇਹਦਾ ਮਤਲਬ ਕਿ ਵਰਕੇਬਲ ਸੋਲੂਸ਼ਨ ਤੇ ਹੁਣ ਆਪਾਂ ਟੈਂਪਰੇਰੀ ਇਹ ਬਣਾ ਦਿੰਨੇ ਆ, ਫਿਰ ਆਪਾਂ ਲੌਂਗ ਟਰਮ ਬੈਠ ਕੇ ਵੇਖਨੇ ਕੀ ਕਰਨਾ ਹੈਗਾ। ਇਹ ਹੋ ਗਿਆ। ਰੇਹੜੀ ਕੋਈ ਨਹੀਂ ਲੱਗਣੀ ਚਾਹੀਦੀ। ਜਿਹੜਾ ਪਿੱਛੇ ਗੰਦ ਆ ਰਿਹਾ, ਇਹਨੂੰ ਚੈੱਕ ਕਰੋ। ਇੱਥੇ ਲਵਾ ਲਓ ਸੀਸੀਟੀਵੀ ਕੈਮਰੇ, ਜਿੱਦਾਂ ਵੀ ਲਵਾਉਣੇ ਆ ਇਹਨੂੰ ਉਹ ਉਹ ਪਹਿਲ ਦੇ ਆਧਾਰ ਤੇ ਕਿਸੇ ਕੰਮ ਚੋਂ ਜਾਂ ਜਿੱਦਾਂ ਇੱਥੇ ਦੋ ਚਾਰ ਲਵਾਓ। ਜਿਹੜਾ ਸੁੱਟਦਾ ਵਾ ਉਹਨਾਂ ਦੀ, ਮਤਲਬ ਕਿ ਤੁਹਾਡਾ ਹਰ ਪਤਾ ਹੋਵੇ ਕਿ ਕਨੈਕਸ਼ਨ ਬਣ ਜੇ ਕਿ ਐਸ ਇੱਥੇ ਜਿਹਨੇ ਕੂੜਾ ਸੁੱਟਿਆ, ਇਹ ਪਿੱਛੋਂ ਕਿਹੜੇ ਕੈਮਰੇ 'ਚ ਆਇਆ, ਫਿਰ ਉਸ ਤੋਂ ਪਿੱਛੋਂ ਕਿੱਥੋਂ ਆ ਰਿਹਾ, ਸੋਰਸ ਤੱਕ ਆਪਾਂ ਪਹੁੰਚਣਾ। ਦੋ ਚਾਰ ਪੰਜ ਦਸ ਜਿੰਨੇ ਕੈਮਰੇ ਲੱਗਦੇ, ਉਹ ਵੀ ਲਵਾ ਦਿਓ।
ਨਾਲੇ ਕ੍ਰਾਈਮ ਨੂੰ ਵੀ ਥੋੜਾ ਜਿਹਾ ਬਚਦਾ।
ਉਹਨੂੰ ਉਹ ਕੈਮਰੇ ਲਵਾ ਦਿਓ। ਤੇ ਉਹ ਇੱਕ ਇੱਥੇ ਕੂੜੇ ਦਾ ਤੇ ਰੇਹੜੀਆਂ ਦਾ ਕੰਮ ਖਤਮ ਕਰ ਦਈਏ। ਤੇ ਸੈਕੰਡਰੀ ਮੇਜਰ ਇਹਨਾਂ ਦੀ ਜਿਹੜੀ ਪ੍ਰੋਬਲਮ ਦੀ ਅਪ ਹੈਗੀ ਇੱਥੋਂ ਪਾਰਕ ਦੀ ਅਪਕੀਪ ਦੀ ਗੱਲ ਹੈ, ਉਹ ਇਹ ਤਿੰਨ ਬੰਦੇ ਆਪਾਂ ਨੂੰ ਦੇ ਦੇਣ ਤੇ ਉਹ ਇੱਥੇ ਚੈੱਕ ਕਰ ਲਿਆ ਕਰਨ ਤੇ ਫੇਰ ਹੀ ਆਪਾਂ ਤਨਖਾਹ ਬਣਾਵਾਂਗੇ। ਆਏ ਆ ਹੁਣੇ ਚੁੱਕੀ, ਫੇਰ ਲੱਗ ਗਈ ਹੁਣੇ, ਉਹ ਉਹ ਕੋਈ ਫਾਇਦਾ ਨਹੀਂ। ਅਸੀਂ ਆਪ ਵੇਖ ਰਹੇ ਸੀਗੇ ਕਿ ਸਾਡਾ ਸਾਰਾ ਪਲਾਨ ਜਿਹੜਾ ਇੱਕ ਵਾਰੀ ਐਗਜ਼ੀਕਿਊਸ਼ਨ ਤੇ ਜਿੱਦਣ ਆ ਜਾਏਗਾ, ਸਾਈਕਲ ਸਟੈਂਡ, ਉਹ ਜਿਹੜਾ ਤੁਹਾਡਾ ਟਰੈਕ ਆ, ਜੇ ਤੇ ਉਹ ਫਿਜ਼ੀਬਲ ਹੈਗਾ ਕਿ ਚੱਲ ਜਾਏਗਾ, ਫਿਰ ਤੇ ਉਹਨੂੰ ਰੱਖਾਂਗੇ, ਨਹੀਂ ਤੇ ਉਹ ਉਹ- ਉਹਦਾ ਵੀ ਕੁਛ ਨਾ ਕੁਛ ਵਿੱਚ ਉਹਨੂੰ ਮਰਜ ਕਰ ਲਾਂਗੇ।
ਨਵਾਂ ਬਣਾਵਾਂਗੇ ਨਵਾਂ।
ਸਰਟੀਫਿਕੇਸ਼ਨ, ਹਾਰਟੀਕਲਚਰ, ਵਟਐਵਰ ਜੋ ਵੀ A to Z ਜੇ ਸਾਰੀਆਂ ਚੀਜ਼ਾਂ ਦੇ ਵਿੱਚ ਆ ਰਹੀਆਂ।
ਦੇਖੋ ਜੀ, ਅਸੀਂ ਸਾਰੇ ਜਣੇ ਮਿਲ ਕੇ ਅੱਜ ਪ੍ਰਣ ਲਈਏ ਕਿ ਆਪਾਂ ਆਪਣੇ ਪਾਰਕ ਨੂੰ ਸੁਧਾਰਨਾ ਹੈ।
ਹਾਂ
ਤੁਸੀਂ ਐਸਡੀਓ ਸਾਹਿਬ ਨੂੰ ਕਿਹਾ।
ਤੁਸੀਂ ਲਗਵਾਓ ਸਰ। ਬਾਕੀ ਮੈਂ ਬੇਨਤੀ ਕਰਾਂਗਾ ਮੱਤੇਵਾਲ ਸਾਹਿਬ, ਕਾਈਂਡਲੀ ਵੋਟ ਆਫ thanks ਸਾਹਿਬ ਦੇ ਆਉਣ ਦਾ ਧੰਨਵਾਦ।
ਨਾ ਨਾ, ਕੋਈ ਗੱਲ ਨਹੀਂ, thank you so much ਜੀ।
ਸਾਡਾ ਸਾਰਿਆਂ ਦਾ ਹੋਰ ਹੌਸਲਾ ਵਧੇ ਜੀ।
ਸੋ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਬਹੁਤ ਧੰਨਵਾਦੀ ਹਾਂ ਚੇਅਰਮੈਨ ਸਾਹਿਬ ਦਾ ਕਿ ਆਪ ਉਹ ਆ ਕੇ ਇੱਥੇ ਪਾਰਕ ਦੇ ਜਿਹੜੇ ਮਸਲੇ ਸੁਣੇ ਨੇ ਤੇ ਉਹਨਾਂ ਨੂੰ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ। ਸੋ ਇਹ ਪਾਰਕ ਜਿਹੜਾ ਜੀ ਬੜੀ ਸਾਰਿਆਂ ਨੂੰ ਬਹੁਤ ਲਾਈਫ ਦਿੰਦਾ ਜੀ। ਜਿਹੜੇ ਵੀ ਇੱਥੇ ਬਜ਼ੁਰਗ ਬੱਚੇ ਆ ਕੇ ਦੇਖੋ ਖੇਡਦੇ ਨੇ, ਉਹ ਖੁਸ਼ ਹੋ ਕੇ ਜਾਂਦੇ ਨੇ। ਅਸੀਂ ਲੋਕ, ਮੈਂ ਤੇ ਦੇਖੋ ਆਪ ਪਰਸਨਲੀ ਮਜੀਠਾ ਰੋਡ ਤੋਂ ਆਉਣਾ ਜੀ, ਸਿਰਫ ਹੋਰ ਵੀ ਪਾਰਕ ਬੜੇ ਆਉਂਦੇ ਆ, ਪਰ ਇੱਥੇ ਆਈਦਾ ਕਿਉਂਕਿ ਇੱਥੇ ਵੇਖੋ ਪਿੱਪਲ ਦਾ ਸਾਹਮਣੇ ਇੰਨੀ ਛਾਂ ਹੈਗੀ ਆ, ਤੁਸੀਂ ਲੇਟ ਵੀ ਆ ਜਾਓ। ਅਸੀਂ ਬਹੁਤ ਜਲਦੀ ਉੱਠਣ ਵਾਲੇ ਤੇ ਨਹੀਂ ਹੈਗੇ, ਅੱਠ ਕੁ ਵਜੇ ਇੱਥੇ ਆਉਂਦੇ, ਅੱਠ ਤੋਂ ਨੌ ਵਜੇ ਤੱਕ ਇੱਥੇ ਸੈਰ ਕਰੀਦੀ ਹੈ। ਧੁੱਪ ਪੂਰੀ ਹੁੰਦੀ ਆ, ਪਰ ਇੱਥੇ ਇੱਕ ਆਪਣਾ ਹੀ ਮਜ਼ਾ ਇੱਥੇ ਸੈਰ ਕਰਨ ਦਾ ਜੀ। ਫੈਮਿਲੀ ਨਾਲ ਵੀ ਅਸੀਂ ਆਉਂਦੇ ਇੱਥੇ ਜੀ। ਸੋ ਬੜੇ ਸ਼ਹਿਰ ਦੀ ਮੇਰਾ ਖਿਆਲ ਸਾਰੀ ਕਰੀਮ ਜਿਹੜੀ ਇੱਥੇ ਆਉਂਦੀ ਆ। ਐਂਡ ਮੈਂ ਕਈਆਂ ਨੂੰ ਜਾਣਦਾ ਵੀ ਏਅਰਪੋਰਟ ਰੋਡ ਤੋਂ ਆਏ ਆ ਸਰ ਜੀ ਇੱਥੇ। ਦੇਖੋ ਕੋਈ ਐਡੀ ਨਹੀਂ ਦੂਰੋਂ, ਰਣਜੀਤ ਐਵਨਿਊ ਵਾਲਿਆਂ ਲਈ ਤੇ ਹੈਗਾ ਹੀ ਹੈ ਪਾਰਕ, ਪਰ ਐਡੀ ਐਡੀ ਦੂਰੋਂ ਜਿਹੜੇ ਲੋਕ ਸੈਰ ਕਰਨ ਆਉਂਦੇ, ਵੇਖੋ ਕੁਛ ਤੇ ਇੱਥੇ ਖਿੱਚ ਹੈਗੀ ਜਿਹੜੀ ਇੱਥੇ ਲੋਕ ਜਿਹੜੇ ਆਉਂਦੇ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਰਿੰਟੂ ਜੀ ਦਾ ਕਿ ਉਹ ਆਪ ਆਏ ਨੇ ਇੱਥੇ, ਤੇ ਆਸ ਕਰਦਾ ਕਿ ਇਹ ਸਾਰਾ ਜਿਹੜਾ ਪਾਰਕ ਹੈ, ਕਿਉਂਕਿ ਇੰਨੇ ਐਨਰਜੈਟਿਕ ਲੋਕ ਨੇ, ਆਪ ਸੇਵਾ ਕਰਨ ਨੂੰ ਤਿਆਰ ਹੈ ਜੀ। ਬਾਕੀ ਜੋ ਤੁਸੀਂ ਸਾਡੀ ਸੇਵਾ ਲਾਓਗੇ, ਤਨੋਂ ਮਨੋਂ ਤੇ ਧਨੋਂ, ਤਿੰਨ ਸੇਵਾ ਜਿਹੜੀਆਂ ਨੇ, ਤਨ ਦੀ ਜਿੱਥੇ ਕਹੋਗੇ ਅਸੀਂ ਨਾਲ ਡਟਣ ਨੂੰ ਤਿਆਰ ਆ, ਮਨੋਂ ਮਾਣਾ ਸਾਡਾ ਜੀ ਕਿ ਇੱਥੇ ਆ ਪਾਰਕ ਵਧੀਆ ਬਣੇ, ਤੇ ਧਨੋਂ ਜੇ ਪੈਸੇ ਦੀ ਵੀ ਲੋੜ ਪਊ ਸਾਰੇ ਸਹਿਬੇ ਸੀਤ ਨੇ, ਥੋੜ੍ਹੇ ਥੋੜ੍ਹੇ ਕਰਕੇ ਕਹਿੰਦੇ ਜੀ ਬੂੰਦ ਬੂੰਦ ਕਰਕੇ ਸਮੁੰਦਰ ਭਰ ਜਾਂਦਾ। ਸੋ ਆਪਾਂ ਜਿਹੜਾ ਇਹ ਕੰਮ ਕਰੀਏ ਜੀ। ਐਂਡ ਤੁਸੀਂ ਤੁਹਾਡਾ ਜਿਹੜਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਦਾ ਧੰਨਵਾਦ, ਤੇ ਅਸੀਂ ਇੱਕ ਪ੍ਰਣ ਲਈਏ ਕਿ ਆਪਾਂ ਇਹ ਪਾਰਕ ਨੂੰ ਵਧੀਆ ਬਣਾਉਣਾ ਜੀ। Thank you so much.
ਨਾ ਨਾ, thank you ਜੀ, ਮਿਹਰਬਾਨੀ ਜੀ।
ਸਾਰੇ ਜਣੇ ਤਾਲੀਆਂ ਦੀ ਜ਼ੋਰ ਨਾਲ ਵੱਜਣੀ ਚਾਹੀਦੀ ਕਿ ਹੌਲੀਡੇ ਤੱਕ ਪਹੁੰਚੇ।
ਨਾ ਨਾ, ਧੰਨਵਾਦ। ਤੁਸੀਂ ਹੁਣ ਇੱਕ ਤੇ ਇਹਨਾਂ ਨੂੰ ਰਿਕਮੈਂਡ ਕੀਤਾ ਨਾਮ, ਇੱਕ ਇਹਨਾਂ ਦਾ ਨਾਮ ਰਿਕਮੈਂਡ ਕੀਤਾ।
ਹਾਂਜੀ ਹਾਂਜੀ, ਜਸਪਾਲ ਭਾਜੀ
ਸਾਹਿਬ ਜੀ। ਹਾਂਜੀ, ਜਸਪਾਲ ਜੀ
ਠੀਕ ਹੈ ਜੀ, ਜਸਪਾਲ ਜੀ।
ਇੱਕ ਡਾਲ ਸਾਹਿਬ।
ਸਾਹਿਬ ਨੂੰ ਪਾਓ ਜੀ
ਨਹੀਂ ਨਹੀਂ, ਮੈਂ ਨਹੀਂ, ਤੁਸੀਂ
ਸਾਡੇ ਆਪਣਾ ਜੀ। ਨਹੀਂ ਨਹੀਂ, ਇੱਕ ਆਪਣਾ,
ਹੂੰ ਹੂੰ।
ਮੱਤੇਵਾਲ
ਡਾਲ ਜੀ ਸਾਹਿਬ।
ਹਾਂਜੀ, ਨਹੀਂ ਨਹੀਂ, ਇੱਧਰ ਭਾਜੀ, ਇੱਧਰ ਇੱਧਰ, ਹਾਂਜੀ।
ਸਾਹਿਬ, ਇੱਕ ਭਾਈ ਸਾਹਿਬ ਨੂੰ ਪਾਓ। ਆਪਾਂ
ਉਹ ਮੈਂ ਤੁਹਾਨੂੰ ਦੱਸਾਂ ਤੁਸੀਂ, ਪਰ ਮੇਰੀ ਰਿਕੁਐਸਟ ਇਹ ਹੈ ਕਿ ਤੁਸੀਂ ਥੋੜਾ ਜਿਹਾ ਬੰਦਾ ਉਹ ਲਾਇਓ ਜਿਹਨੇ ਮਿਹਨਤ ਕਰ ਲੈਣੀ ਹੈ।
ਮੈਂ ਜਿਹੜਾ ਟਾਈਮ ਦੇ
ਉਹ ਮੇਰੇ ਵਰਗਾ ਲੀਡਰ ਨਾ ਲਾ ਲਿਓ ਕਿ ਮੁੜ ਕੇ ਉਹ ਵਿੱਚ ਹੀ ਰਹਿ ਜਾਏ।
ਆਓ ਤੁਹਾਨੂੰ ਇੱਕ ਚੱਕਰ ਜ਼ਰੂਰ।
ਤੁਹਾਨੂੰ ਰਿਪੋਰਟ ਕਰੇ ਤੇ ਮੈਂ ਨਹੀਂ ਨਹੀਂ, ਕੋਈ ਨਹੀਂ, welcome ਜੀ। ਮੈਂ ਨੋਟ ਕਰਾ ਦੂੰ ਆਪਣਾ। ਇੱਥੇ ਰਣਜੀਤ ਐਵਨਿਊ ਵਿਖੇ ਬੇਅੰਤ ਪਾਰਕ ਦੇ ਵਿੱਚ ਆਏ ਹਾਂ ਔਰ ਸਾਰੇ ਜਿਹੜੇ ਸ਼ਹਿਰ ਦਾ ਬਹੁਤ ਕੰਸਰਨਡ ਲੋਕ ਨੇ, ਸੀਨੀਅਰ ਲੋਕ ਨੇ, ਸਾਡੇ ਪਤਵੰਤੇ, ਉਹ ਅੱਜ ਇੱਥੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਔਰ ਮੈਨੂੰ ਬੜੇ ਖੇਦ ਨਾਲ ਕਹਿਣਾ ਪੈ ਰਿਹਾ ਕਿ ਜੋ ਪਾਰਕ ਦੀ ਹਾਲਤ ਵੇਖੀ ਹੈ, ਉਹ ਬਹੁਤ ਬੁਰਾ ਹਾਲ ਆ। ਔਰ ਅੱਜ ਜਿੰਨੀਆਂ ਵੀ ਇਹਨਾਂ ਨੇ ਮੁਸ਼ਕਲਾਂ ਇੱਥੇ ਦੱਸੀਆਂ ਨੇ, ਕਿਉਂਕਿ ਸਾਡਾ ਬਹੁਤ ਜ਼ਿਆਦਾ ਕੰਸਰਨ ਹੈ ਰਣਜੀਤ ਐਵਨਿਊ ਏਰੀਏ ਦੇ ਨਾਲ ਕਿ ਇਹ ਸਾਰੇ ਸ਼ਹਿਰ ਦਾ ਇੱਕ ਆਈਕੋਨਿਕ ਏਰੀਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਇਹਦੀ ਬਹੁਤ ਜ਼ਿਆਦਾ ਫੇਸ ਲਿਫਟ ਕਰਨ ਜਾ ਰਹੇ ਹਾਂ। ਜਿੰਨਾ ਵੀ ਕਮਰਸ਼ੀਅਲ ਏਰੀਆ, ਇਹਨੂੰ ਅਸੀਂ one of the best ਪੰਜਾਬ ਦਾ ਇੱਕ ਏਰੀਆ ਬਣਾਉਣ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਜਿੱਥੇ ਸਾਫ਼ ਸਫਾਈ ਜਾਂ ਪਾਰਕਾਂ ਦੀ ਹਾਲਤ ਆ, ਉਹਨੂੰ ਅਸੀਂ ਪਹਿਲਾਂ ਸੁਧਾਰਨ ਜਾ ਰਹੇ ਹਾਂ। ਔਰ ਅੱਜ ਜੋ ਜੋ ਵੀ ਇਹਨਾਂ ਨੇ ਇੱਥੇ ਮੁਸ਼ਕਲਾਂ ਦੱਸੀਆਂ ਨੇ, ਉਹ ਨੋਟ ਡਾਊਨ ਕੀਤੀਆਂ ਨੇ ਔਰ ਮੇਰੇ ਨਾਲ ਸਾਡੇ ਅਫਸਰ ਸਾਹਿਬਾਨ ਆਏ ਨੇ, ਸਾਡੇ ਐਕਸੀਅਨ ਸਾਹਿਬਾਨ ਔਰ ਐਸਡੀਓ ਸਾਹਿਬਾਨ, ਸਭ ਨੋਟ ਕਰਾਈਆਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਥੇ ਇੱਕ ਕਮੇਟੀ ਵੀ ਜਿਹੜੀ ਫਾਰਮ ਕਰ ਦਿੱਤੀ ਗਈ ਹੈ ਔਰ ਲੋਕਾਂ ਦੀ ਪਾਰਟੀਸਪੇਸ਼ਨ ਵੀ ਬੜੀ ਜ਼ਰੂਰੀ ਹੈ। ਜਿੱਦਾਂ ਅੱਜ ਇਹਨਾਂ ਸਾਰੇ ਲੋਕਾਂ ਨੇ, ਜਿਹੜੇ ਸ਼ਹਿਰ ਦੇ ਪਤਵੰਤੇ ਨੇ, ਉਹਨਾਂ ਨੇ ਆਪਣਾ ਕੰਸਰਨ ਸ਼ੋਅ ਕੀਤਾ ਹੈ। ਇਹਨਾਂ ਨੂੰ ਅਸੀਂ ਔਨ ਬੋਰਡ ਲੈ ਕੇ ਇੱਕ ਇਹਨਾਂ ਨੂੰ ਵੀ ਕਿਹਾ ਕਿ ਤੁਸੀਂ ਆਪਣੇ ਵੀ ਨੁਮਾਇੰਦੇ ਦੇ ਦਿਓ ਔਰ ਉਹ ਸਾਡੇ ਅਫਸਰਾਂ ਦੇ ਨਾਲ ਇੱਥੇ ਜਿੰਨੀਆਂ ਵੀ ਕੋਈ ਤਨਖਾਹਾਂ ਰਿਲੀਜ਼ ਹੋਣਗੀਆਂ ਜਾਂ ਜੋ ਵੀ ਹੋਏਗਾ, ਉਹ ਤਦ ਹੀ ਹੋਏਗਾ ਜੇ ਇੱਥੇ ਕੰਮ ਜਿਹੜਾ ਉਹ ਬਿਲਕੁਲ ਅਪ ਟੂ ਮਾਰਕ ਹੋਏਗਾ। ਸੋ ਉਹਦੇ ਲਈ ਅੱਜ ਇੱਥੇ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਔਰ ਮੈਨੂੰ ਆਸ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਹਦੀ ਹਾਲਤ ਜਿਹੜੀ ਹੈ ਅਸੀਂ ਸੁਧਾਰਾਂਗੇ।
ਇੱਕ ਸੀਸੀਟੀਵੀ ਦੀ ਗੱਲ ਕੀਤੀ ਗਈ।
ਹਾਂ, ਸੀਸੀਟੀਵੀ ਵੀ ਹੈ ਜਾਂ ਇੱਥੇ ਬਹੁਤ ਸਾਰੇ ਹੋਟਲ, ਰੈਸਟੋਰੈਂਟ, ਉਹਨਾਂ ਦਾ ਕੂੜਾ ਆ ਰਿਹਾ, ਉਹ ਬਹੁਤ ਹਾਲਤ ਗੰਦੀ ਹੋਈ ਪਈ ਹੈ। ਉਹਦੇ ਵਾਸਤੇ ਵੀ ਅਸੀਂ ਸੀਸੀਟੀਵੀ ਇੰਸਟਾਲ ਕਰਨ ਜਾ ਰਹੇ ਹਾਂ ਔਰ ਜਿਹੜੇ ਵੀ ਇੱਥੇ ਜਿੰਨੇ ਵੀ ਅਫੈਂਡਰ ਹੋਣਗੇ, ਉਹਨਾਂ ਨੂੰ ਅਸੀਂ ਜ਼ਰੂਰ ਪੈਨਲਾਈਜ਼ਡ ਕਰਾਂਗੇ। ਔਰ ਉਹਦੇ ਲਈ ਅਸੀਂ ਪਹਿਲਾਂ ਹੁਣ ਆਪਣਾ ਪ੍ਰਬੰਧ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਸਾਨੂੰ ਸੀਸੀਟੀਵੀ ਪਾਰਕ ਦੇ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਔਰ ਬਾਹਰ ਜਿਹੜਾ ਇਹ ਕੂੜਾ ਵਗੈਰਾ ਆ ਰਿਹਾ, ਉਹਦੇ ਵਾਸਤੇ ਸੀਸੀਟੀਵੀ ਦਾ ਸਾਨੂੰ ਬਹੁਤ ਵੱਡਾ ਫਾਇਦਾ ਹੋਏਗਾ ਔਰ ਉਹ ਵੀ ਅਸੀਂ ਇੰਸਟਾਲ ਕਰਾਉਣ ਜਾ ਰਹੇ ਹਾਂ।
ਜੀ, ਪਰਮਪਿਤਾ ਪਰਮਾਤਮਾ ਸ਼੍ਰੀ ਵਾਹਿਗੁਰੂ ਜੀ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਜੀ। ਅੱਜ ਉਹਨਾਂ ਦੀ ਮਿਹਰ ਹੋਈ ਹੈ, ਸਾਡੇ ਪਰਮ ਸਤਿਕਾਰਯੋਗ ਰਿੰਟੂ ਭਾਜੀ, ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ ਤੇ ਸਾਡੇ ਸ਼ਹਿਰ ਦੇ ਤਹਿ ਦਿਲੋਂ ਵੈਲਵਿਸ਼ਰ ਨੇ, ਪੰਜ ਸਾਲ ਮੇਅਰਸ਼ਿਪ ਦੇ ਉਹ ਕੁਰਸੀ ਤੇ ਰਹੇ ਨੇ, ਤਦ ਵੀ ਸ਼ਹਿਰ ਦਾ ਭਲਾ ਸੋਚਿਆ। ਅੱਜ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਭਾਜੀ ਦੇ ਆਉਣ ਤੇ ਸਾਡੇ ਬੇਅੰਤ ਸਿੰਘ ਜੀ ਪਾਰਕ ਦਾ ਭਲਾ ਹੋਏਗਾ। ਦੇਖੋ, ਇਹ ਪਾਰਕ ਜਿਹੜਾ ਹੈ ਸਾਡੇ ਪਰਮ ਸਤਿਕਾਰਯੋਗ ਐਕਸ ਸੀਐਮ ਪੰਜਾਬ, ਉਹਨਾਂ ਦੇ ਨਾਂ ਤੇ ਰੱਖਿਆ ਬਣਿਆ ਤੇ ਸਭ ਨਾਲ ਪ੍ਰੈਸਟੀਜੀਅਸ ਪਾਰਕ ਹੈ ਸਾਡੇ ਅੰਮ੍ਰਿਤਸਰ ਦਾ ਚਾਰ ਏਕੜ ਵਿੱਚ, ਤੇ ਸਾਨੂੰ ਪੂਰਾ ਵਿਸ਼ਵਾਸ ਹੈ ਭਾਜੀ ਦੇ ਆਉਣ ਦਾ ਬਹੁਤ ਜਲਦ ਪੰਜਾਂ ਸੱਤਾਂ ਦਿਨਾਂ ਵਿੱਚ ਤੁਹਾਨੂੰ ਨਜ਼ਰ ਆਏਗਾ ਇੱਥੇ ਕਾਇਆਕਲਪ ਹੋਣੀ ਸ਼ੁਰੂ ਹੋ ਗਈ ਹੈ। ਅਸੀਂ ਸਾਰੇ ਭਰਾਵਾਂ ਵੱਲੋਂ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।